ਨਾ ਇੰਨਾ ਟਾਈਮ ਹੋ ਗਿਆ ਤੈਨੂੰ ਚਾਹ ਨੂੰ ਕਹੇ ਨੂੰ, ਘੰਟਾ ਲਾਤਾ ਰਸੋਈ 'ਚ ਖੜੀ ਨੇ।
ਜੇ ਸੱਚ ਪੁੱਛੇ ਨਾ, ਮੇਰਾ ਤਾਂ ਇਹਨੂੰ ਮਾਂ ਕਹਿਣ ਨੂੰ ਵੀ ਨਹੀਂ ਦਿਲ ਕਰਦਾ ਹੈਗਾ। ਲੱਗਦਾ ਹੀ ਨਹੀਂ ਵੀ ਆਪਾਂ ਆਪਣੇ ਘਰ ਦੇ ਵਿੱਚ ਰਹਿ ਰਹੇ ਹਾਂ। ਇਹ ਲੱਗਦਾ ਵੀ ਬਸ ਕਿਸੇ ਦੇ ਘਰਾਂ 'ਚ ਧੱਕੇ ਖਾ ਰਹੇ ਹੈਗੇ। ਸਾਰੀ ਦਿਹਾੜੀ ਨੌਕਰਾਂ ਵਾਂਗੂ ਕੰਮ ਕਰਦੇ ਹਾਂ। ਫਿਰ ਵੀ ਕੋਈ ਬੁੱਕਤ ਨਹੀਂ ਪੈਂਦੀ ਇੱਥੇ।
ਤੂੰ ਚੁੱਪ ਕਰਕੇ ਪਾ ਲਾ, ਕੋਈ ਨਹੀਂ, ਬਥੇਰੀਆਂ ਸ਼ਰਟਾਂ ਮੈਂ ਹੈਗੀਆਂ ਜਿਹੜੀਆਂ ਤੇਰੀਆਂ ਤੂੰ ਨਹੀਂ ਪਾਉਂਦਾ ਨਾ, ਉਹ ਦੇ ਦਿਆਂਗੇ ਇਹਨੂੰ, ਉਹ ਪਾ ਲਊਗਾ।
ਸ਼ਰਟ ਤਾਂ ਬਹੁਤ ਸੋਹਣੀ ਹੈ, ਹੈ
ਜਚੂਗੀ ਤਾਂ ਮੇਰੀ, ਇਹਦੇ ਵੈਸੇ ਸੋਹਣੀ ਨਹੀਂ ਲੱਗਣੀ। ਮੈਂ ਪਾ ਕੇ ਦੇਖਦਾ, ਜੇ ਆ ਗਈ ਤਾਂ ਠੀਕ ਹੈ, ਜੇ ਨਾ ਆਈ
ਫਿਰ ਇਹਨੂੰ ਦੇ ਦਾਂਗੇ।
ਜਾ ਪਾ ਕੇ ਦੇਖ ਲੈ।
ਜਦੋਂ ਭੈਣ ਲੈ ਹੀ ਆਈ ਚਾਹ, ਪੀ ਲੈਂਦੇ ਨਾ। ਮੰਮੀ ਕਿਉਂ ਬੋਲੀ ਜਾਂਦੀ ਆ?
ਤੂੰ ਨਾ ਚੁੱਪ ਰਿਹਾ ਕਰ, ਮੈਂ ਤੈਨੂੰ ਦੱਸਾਂ। ਤੈਨੂੰ ਮੈਂ ਕਿੰਨੇ ਵਾਰੀ ਕਿਹਾ ਵੀ ਇਹਦੀ ਗੱਲ 'ਚ ਬੋਲਿਆ ਨਾ ਕਰ, ਬਾਹਲੀ ਹਮਾਇਤਨ ਬਣਦੀ ਆ ਉਹਦੀ।
ਲੈ ਮੰਮੀ, ਇਹਦੇ ਵਿੱਚ ਮੈਂ ਕੀ ਗਲਤ ਗੱਲ ਕਹੀ ਆ? ਜੇ ਭੈਣ ਇੱਥੇ ਬਹਿ ਕੇ ਚਾਹ ਪੀ ਲੂਗੀ ਤਾਂ ਕੀ ਹੋ ਜਾਊਗਾ? ਐਵੇਂ ਬੋਲਣ ਲੱਗ ਜਾਂਦੇ ਆ ਗੱਲ ਗੱਲ ਤੇ।
ਨਾ ਪੈ ਗਈ ਤੇਰੇ ਕਾਲਜੇ ਠੰਡ, ਪੈ ਗਈ ਹੋਣੀ ਆ ਹੁਣ ਤਾਂ ਠੰਡ ਤੇਰੇ। ਲੈ ਉਹਨੂੰ ਕੀ ਲੋੜ ਆ ਕਰਨ ਦੀ, ਉਹਦਾ ਪਿਓ ਹੈਗਾ ਜਦੋਂ ਕਰਨ ਨੂੰ ਕੰਮ।
ਆਹੋ, ਫਿਰ ਪਿਓ ਤਾਂ ਉਹਦਾ ਵੀ ਹੈਗਾ।
ਹਾਂ, ਹੈਗਾ ਪਿਓ ਉਹਦਾ।
ਫਿਰ ਉਹਨੂੰ ਕੀ ਲੋੜ ਆ ਕੰਮ ਕਰਨ ਦੀ, ਜੇ ਇੱਥੇ ਹੀ ਆ ਜਾ।
ਤੂੰ ਨਾ ਬਾਹਲੀ ਹਮਾਇਤ ਨਾ ਕਰਾਇਆ ਕਰ ਉਹਨਾਂ ਦੀ। ਤੂੰ ਮੈਨੂੰ ਗੱਲ ਦੱਸ ਵੀ ਤੂੰ ਕਾਹਦੇ ਵਾਸਤੇ ਬੁਲਾਇਆ?
ਡੈਡੀ, ਮੰਮੀ ਸਹੀ ਕਹਿੰਦੀ ਆ, ਉਹ ਸ਼ਰਟ ਵੀਰੇ ਦੀ ਸੋਹਣੀ ਲੱਗਣੀ ਸੀ। ਨਾਲੇ ਮੈਂ ਤਾਂ ਦਿਹਾੜੀ ਕਰਨੀ ਆ, ਵੀਰੇ ਨੇ ਬਾਹਰ ਅੰਦਰ ਜਾਣਾ ਹੁੰਦਾ ਗਾ।
ਆ ਗਿਆ?
ਆ ਗਿਆ ਮਾਂ।
ਕੀ ਗੱਲ, ਰੋਟੀਆਂ ਹੀ ਖਾਣ ਜਾਣਾ ਹੁੰਨਾ ਬਾਹਰ?
ਮਾਂ, ਲੈ ਕੇ ਨਹੀਂ ਗਿਆ ਕੋਈ ਅੱਜ ਕੰਮ ਤੇ।
ਆਹੋ, ਤੁਹਾਨੂੰ ਨਹੀਂ ਭਾਈ ਕੋਈ ਕੰਮ ਤੇ ਲੈ ਕੇ ਜਾਂਦਾਗਾ, ਹੈ ਤੁਹਾਡੇ ਤੇ ਲੋਕ ਤਰਸ ਕਰ ਲੈਂਦੇ ਹੈਗੇ।
ਚਾਹ ਵੀ ਬਣ ਗਈ। ਐਂ ਕਰਦੀ ਆ, ਮੰਮੀ ਹੋਰਾਂ ਨੂੰ ਪਾ ਕੇ ਦੇ ਦਿੰਦੀ ਆ, ਫਿਰ ਬਾਅਦ ਚ ਹੀ ਖਾ ਲੂੰਗੀ ਮੈਂ ਰੋਟੀ। ਭੁੱਖ ਵੀ ਇੰਨੀ ਲੱਗੀ ਹੈਗੀ। ਐਂ ਕਰਦੀ ਆ, ਮੰਮੀ ਹੋਰਾਂ ਦੇ ਨਾਲ ਹੀ ਬੈਠ ਕੇ ਪੀ ਲੂੰਗੀ ਚਾਹ ਮੈਂ, ਆਪਦੀ ਵੀ ਪਾਈ ਲੈਂਦੀ ਆ। ਕਿੱਥੇ ਇਕੱਲੇ ਜੀ ਪਾਉਂਗੀ ਮੈਂ।
ਨੀ ਲਿਆ ਚਾਹ, ਹੁਣ ਇੰਨਾ ਟਾਈਮ ਹੋ ਗਿਆ।
ਮੰਮੀ, ਬਣ ਗਈ ਬਸ ਚਾਹ। ਚਾਹ ਇਹ ਬਾਅਦ ਚ ਖਾ।
ਕਦੋਂ ਦੀ ਗਈ ਹੈ ਭੈਣ ਦੇਖੀ, ਹੁਣ ਤੱਕ ਨਹੀਂ ਆਈ।
ਨੀ ਭੈਣੇ, ਇਹ ਤਾਂ ਹੱਥ ਵੱਜਦਾ ਹੀ ਨਹੀਂ ਕਿਸੇ ਕੰਮ ਤੇ, ਸੁਰਲ ਸੁਰਲ ਕਰੀ ਜਾਂਦੀ ਹੈਗੀ।
ਚਾਹ ਤਾਂ ਵਧੀਆ ਲੱਗ ਰਹੀ ਹੈਗੀ, ਇੰਨੀ ਰੀਝਾਂ ਨਾਲ ਤਾਂ ਬਣਾਈ ਹੈਗੀ। ਖੁਸ਼ ਹੋ ਜੂਗੀ ਮੰਮੀ ਅੱਜ ਚਾਹ ਪੀ ਕੇ ਮੇਰੀ। ਮੰਮੀ, ਆ ਲੈ ਚਾਹ ਦੇਖ ਪੀ ਕੇ ਕਿੱਦਾਂ ਦੀ ਬਣੀ ਹੈਗੀ।
ਪੀ ਲੈ ਮੰਮੀ ਪਹਿਲਾਂ ਚਾਹ।
ਚੱਕ ਲੈ ਪੁੱਤ।
ਲੈ ਹਰਪ੍ਰੀਤ।
ਨਾ ਇੰਨਾ ਟਾਈਮ ਹੋ ਗਿਆ ਤੈਨੂੰ ਚਾਹ ਨੂੰ ਕਹੇ ਨੂੰ, ਘੰਟਾ ਲਾਤਾ ਰਸੋਈ 'ਚ ਖੜੀ ਨੇ।
ਮੰਮੀ, ਫਿਰ ਤੁਸੀਂ ਕਹਿਣਾ ਸੀ ਵੀ ਚਾਹ ਨੂੰ ਚੰਗੀ ਤਰ੍ਹਾਂ ਕਾੜਿਆ ਨਹੀਂ ਹੈਗਾ, ਤਾਂ ਕਰਕੇ ਟਾਈਮ ਲੱਗ ਗਿਆ। ਚਾਹ ਬਹੁਤ ਵਧੀਆ ਬਣੀ ਹੈ, ਪੀ ਕੇ ਦੇਖੋ।
ਨਾ ਕੋਈ ਨਹੀਂ, ਚਾਹ ਤਾਂ ਮੈਂ ਪੀ ਕੇ ਦੇਖ ਲੈਨੀ ਐ। ਆ ਤਿੰਨ ਕੱਪ ਕਿਹਦੇ ਵਾਸਤੇ ਲੈ ਕੇ ਆਈ ਹੈਗੀ?
ਆ ਤਾਂ ਮੰਮੀ ਮੈਂ ਆਪਣੇ ਲਈ ਲੈ ਕੇ ਆਈ ਆਂਗੀ। ਮੈਂ ਕਿਹਾ ਮੈਂ ਇਕੱਲੀ ਜੀ ਕਿੱਥੇ ਚਾਹ ਪੀਉਂਗੀ, ਚੱਲ ਤੁਹਾਡੇ ਨਾਲ ਬੈਠ ਕੇ ਪੀ ਲੂੰਗੀ।
ਹਾਂ ਹਾਂ, ਪੀ ਲੈ, ਕੋਈ ਨਾ, ਬਹਿ ਜਾ।
ਅੱਛਾ, ਪੀ ਲੈ, ਬਹਿ ਜਾ। ਤੂੰ ਚੁੱਪ ਕਰ ਜਾ ਕਰ। ਨਾ ਮੈਨੂੰ ਐਂ ਦੱਸ, ਹੁਣ ਤੂੰ ਸਾਡੇ ਬਰੋਬਰ ਬਹਿ ਕੇ ਚਾਹ ਪੀਏਗੀ? ਤੈਨੂੰ ਕਿੰਨੇ ਵਾਰੀ ਸਮਝਾਇਆ, ਜੇ ਆਪਦਾ ਖਾਣਾ ਪੀਣਾ ਹੁੰਦਾ ਨਾ, ਰਸੋਈ 'ਚ ਬਹਿ ਕੇ ਖਾ ਲਿਆ ਕਰ।
ਫੇਰ ਕੀ ਹੋ ਗਿਆ ਮੰਮੀ? ਹੁਣ ਤੁਸੀਂ ਐਵੇਂ ਦੀ ਗੱਲ ਕਿਉਂ ਕਰਦੇ ਹੋਗੇ?
ਤੈਨੂੰ ਕਾਹਨੂੰ ਪਤਾ ਮੈਂ ਕਿਉਂ ਗੱਲ ਕਰਦੀ ਹੈਗੀ? ਚੁੱਪ ਕਰਕੇ ਰਸੋਈ 'ਚ ਵਗ ਜਾ, ਬਹਿ ਗਈ ਆ ਕੇ ਬਰੋਬਰ ਸਾਡੇ।
ਮੰਮੀ, ਜਦੋਂ ਭੈਣ ਲੈ ਆਈ ਚਾਹ, ਪੀ ਲੈਂਦੇ ਨਾ। ਮੰਮੀ, ਐਵੇਂ ਕਿਉਂ ਬੋਲੀ ਜਾਂਦੀ ਆ?
ਤੂੰ ਨਾ ਚੁੱਪ ਰਿਹਾ ਕਰ, ਮੈਂ ਤੈਨੂੰ ਦੱਸਾਂ। ਤੈਨੂੰ ਮੈਂ ਕਿੰਨੇ ਵਾਰੀ ਕਿਹਾ ਵੀ ਇਹਦੀ ਗੱਲ 'ਚ ਬੋਲਿਆ ਨਾ ਕਰ, ਬਾਹਲੀ ਹਮਾਇਤਨ ਬਣਦੀ ਆ ਉਹਦੀ।
ਲੈ ਮੰਮੀ, ਇਹਦੇ ਵਿੱਚ ਮੈਂ ਕੀ ਗਲਤ ਗੱਲ ਕਹੀ ਆ? ਜੇ ਭੈਣ ਇੱਥੇ ਬਹਿ ਕੇ ਚਾਹ ਪੀ ਲੂਗੀ ਤਾਂ ਕੀ ਹੋ ਜਾਊਗਾ? ਐਵੇਂ ਬੋਲਣ ਲੱਗ ਜਾਂਦੇ ਆ ਗੱਲ ਗੱਲ ਤੇ।
ਨਾ ਪੈ ਗਈ ਤੇਰੇ ਕਾਲਜੇ ਠੰਡ? ਪੈ ਗਈ ਹੋਣੀ ਆ ਹੁਣ ਤਾਂ ਠੰਡ ਤੇਰੇ। ਆ ਲਾਤੀ ਮੂਹਰੇ ਬੋਲਣ। ਮੇਰੀ ਕੁੜੀ ਨਾ ਜਮਾ ਨਹੀਂ ਐ ਬੋਲਦੀ ਸੀਗੀ, ਆ ਤੈਨੂੰ ਦੇਖ ਦੇਖ ਕੇ ਲੱਗੀ ਆ ਬੋਲਣ।
ਮੰਮੀ, ਮੈਂ ਤਾਂ ਉੱਥੇ ਤਾਂ ਨਹੀਂ ਚਾਹ ਪੀਤੀ, ਗਰਮੀ ਬਹੁਤ ਹੋ ਰਹੀ ਸੀਗੀ। ਬਾਕੀ ਤਾਂ ਮੈਂ ਤਾਂ ਭੈਣ ਨੂੰ ਕੁਝ ਕਿਹਾ ਹੀ ਨਹੀਂ ਐਵੇਂ ਦਾ ਕੁਝ ਬੋਲਣ ਨੂੰ।
ਲੈ ਮੰਮੀ, ਹੁਣ ਤੂੰ ਭੈਣ ਨੂੰ ਬੋਲਣ ਲੱਗ ਗਈ। ਮੈਨੂੰ ਇਹਨੇ ਕੀ ਕਹਿਤਾ? ਤੇਰੇ ਸਾਹਮਣੇ ਮੈਂ ਆਪ ਬੋਲਣ ਲੱਗੀ ਆ।
ਤੂੰ ਨਾ ਚੁੱਪ ਕਰ ਜਾ, ਤੈਨੂੰ ਮੈਂ ਬਹੁਤ ਵਾਰੀ ਕਹਿਤਾ, ਕਿਤੇ ਹੋਰ ਨਾ ਇਹਦਾ ਗੁੱਸਾ ਤੇਰੇ ਤੇ ਲਹਿ ਜੇ। ਨਾਲੇ ਮੇਰੀ ਗੱਲ ਸੁਣ, ਹੁਣ ਲੈ ਕੇ ਗਲਾਸ ਇੱਥੇ ਬੈਠ ਗਈ ਆ, ਕੰਮ ਕੌਣ ਕਰੂਗਾ? ਨਾ ਤੇਰੀ ਮਾਂ ਕਰੂ ਇੱਥੇ ਆ ਕੇ ਕੰਮ?
ਕੋਈ ਨਹੀਂ ਮੰਮੀ, ਮੈਂ ਕਰ ਦਿੰਨੀ ਆ ਕੰਮ।
ਕਰ ਦਿੰਨੀ ਹੈਗੀ। ਤੜਕੇ ਦੇ ਨੂੰ ਤੈਨੂੰ ਕਿਹਾ ਵੀ ਉਹ ਕੱਪੜੇ ਧੋਣ ਵਾਲੇ ਪਏ, ਕੱਪੜੇ ਧੋ ਦੇ, ਉਹ ਨਹੀਂ ਹਜੇ ਤੱਕ ਹੱਥ ਲਾਇਆਗਾ। ਭਾਂਡੇ ਰਸੋਈ ਚ ਉਵੇਂ ਜਿੱਕਰ ਪਿਆ, ਉਹ ਨਹੀਂ ਚੱਕੇ, ਨਾ ਆਹ ਝਾੜੂ ਪੋਚਾ ਕੀਤਾਗਾ। ਕਰਿਆ ਕੀ ਆ ਤੂੰ ਤੜਕੇ ਦੀ ਨੇ?
ਮੰਮੀ, ਮੈਂ ਨਾ ਆਟਾ ਗੁੰਨ ਕੇ ਚਾਹ ਬਣਾਉਣ ਲੱਗ ਗਈ ਸੀਗੀ। ਮੈਂ ਕਹਿ ਰਹੀ ਸੀ ਕਿ ਮੈਂ ਭੁੱਖ ਬਹੁਤ ਲੱਗੀ ਹੈ, ਮੈਂ ਰੋਟੀ ਖਾ ਲਵਾਂ ਪਹਿਲਾਂ।
ਹਾਂ।
ਮੇਰੀ ਗੱਲ ਸੁਣ।
ਪਹਿਲਾਂ ਰੋਟੀ ਖਾ ਲੈ, ਚੁੱਪ ਕਰ ਜਾ ਨੀ, ਸੁਣ ਗੱਲ। ਪਹਿਲਾਂ ਤੂੰ ਢਿੱਡ ਭਰ ਲੈ, ਕੰਮ ਪਏ ਰਹਿਣ ਦੇ ਜਿਹੜੇ ਪਏ ਆ ਹਨਾ, ਸਾਰੇ ਕੰਮ ਨਿਬੇੜ ਕੇ ਨਾ ਉਸ ਤੋਂ ਬਾਅਦ ਰੋਟੀ ਖਾਣੀ, ਤੈਨੂੰ ਦੱਸਤੀ ਗੱਲ।
ਖਾ ਪੀ ਤਾਂ ਲੈਣ ਦੇ ਮੰਮੀ ਉਹਨੂੰ, ਕੰਮ ਕਰ ਲੂਗੀ ਕੋਈ ਨਾ।
ਬਥੇਰਾ ਖਾਂਦੀ ਐ ਇਹ, ਰਸੋਈ 'ਚ ਨਾ ਚੋਰੀਆਂ ਚੋਰੀਆਂ ਵਾਧੂ ਖਾਂਦੀ ਹੈਗੀ, ਕੁਛ ਨਹੀਂ ਛੱਡਦੀ ਇਹ।
ਪਤਾ ਹੀ ਹੈ।
ਹਾਂ, ਜਾ ਬਾਈ ਜਾ। ਹਾਂ।
ਐਵੇਂ ਕਾਹਤੋਂ ਬੋਲੀ ਜਾਂਦੀ ਐ? ਕੰਮ ਨਾਲੇ ਉਹ ਕਰਦੀ ਫਿਰਦੀ ਐ ਵਿਚਾਰੀ। ਮਾਂ, ਮੇਰੀ ਗੱਲ ਸੁਣ, ਨਾਲੇ ਤੂੰ ਕੰਮ ਕਰਵਾਉਣਾ ਹੈ ਉਹਦੇ ਤੋਂ, ਨਾਲੇ ਉਹਨੂੰ ਖਾਣ ਪੀਣ ਨਹੀਂ ਦੇਣਾ। ਜੇ ਉਹਨੇ ਨਾ ਕੁਝ ਖਾਧਾ ਪੀਤਾ, ਫਿਰ ਕੰਮ ਕਿਵੇਂ ਹੋਣਗੇ? ਕਿਵੇਂ ਜਾਨ ਰਹੂਗੀ ਉਹਦੇ 'ਚ?
ਬਥੇਰੀ ਜਾਨ ਆ ਉਹਦੇ 'ਚ। ਆਹ ਆਥਣ ਤੜਕੇ ਦਾ ਮੇਰਾ ਲਹੂ ਪੀਂਦੀ ਹੈਗੀ। ਨਾਲੇ ਜੇ ਇਹਨੂੰ ਮੈਂ ਹੁਣ ਦਬਕਾ ਕੇ ਨਾ ਰੱਖੂੰਗੀ, ਫਿਰ ਇਹ ਤਾਂ ਸਿਰ ਚੜ੍ਹ ਜੂਗੀ, ਇਹ ਤਾਂ ਮੇਰੇ ਸਿਰ 'ਚ ਕਰਿਆ ਕਰੂ ਗਲੀਆਂ।
ਮਾਂ, ਮੇਰੇ ਤੋਂ ਨਹੀਂ ਬਹਿਸ ਹੁੰਦੀ ਤੇਰੇ ਨਾਲ, ਤੂੰ ਤਾਂ ਰੋਜ਼ ਹੀ ਰੌਲਾ ਪਾਉਣ ਲੱਗ ਜਾਨੀ ਐ, ਨਾ ਖਾਣ ਦੇਵੇ ਨਾ ਪੀਣ ਦੇਵੇ ਕੁਛ।
ਆਹੋ, ਮੈਂ ਰੌਲਾ ਪਾਉਣ ਲੱਗ ਜਾਂਦੀ ਹੈਗੀ, ਮੈਂ ਹੀ ਨਹੀਂ ਤੁਹਾਨੂੰ ਖਾਣ ਪੀਣ ਦਿੰਦੀ। ਆ ਤੁਹਾਡੇ ਭਲੇ ਦੀ ਮਾਰੀ ਕਰਦੀ ਆ ਮੈਂ ਤਾਂ, ਨਹੀਂ ਮੈਨੂੰ ਕੀ ਲੋੜ ਹੈ?
ਭੈਣੇ, ਮੇਰੀ ਗੱਲ ਸੁਣ, ਐਵੇਂ ਰੋ ਨਾ। ਤੈਨੂੰ ਪਤਾ ਤਾਂ ਮੰਮੀ ਦੇ ਸੁਭਾਅ ਦਾ। ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਮੰਮੀ ਕਿਹੜਾ ਰਸੋਈ 'ਚ ਆਉਂਦੀ ਹੈ? ਤੈਨੂੰ ਭੁੱਖ ਲੱਗੀ ਹੈ ਨਾ, ਤੂੰ ਨਾਲੇ ਕੁਝ ਖਾ ਲਾ, ਤੇ ਜਦੋਂ ਮੰਮੀ ਸੌਂ ਗਈ ਨਾ, ਜਿਹੜੇ ਕੰਮ ਰਹਿੰਦੇ ਆ, ਤੇਰੇ ਨਾਲ ਮੈਂ ਕਰਵਾ ਦੂੰਗੀ, ਚੰਗਾ?
ਨਹੀਂ ਨਹੀਂ ਹਰਪ੍ਰੀਤ, ਕੋਈ ਗੱਲ ਨਹੀਂ, ਮੈਂ ਆਪੇ ਕਰ ਲੂੰਗੀ ਭੈਣੇ ਕੰਮ। ਪਰ ਮੈਂ ਸੱਚੀ ਕਹਿ ਰਹੀ ਹਾਂ, ਦੇਖੀ, ਮੈਂ ਤੇਰੇ ਅੱਗੇ ਹੱਥ ਬੰਨ੍ਹਦੀ ਹਾਂ ਵੀ ਜੇ ਮੇਰੇ ਕਰਕੇ ਤੇਰੇ ਗਾਲਾਂ ਪੈ ਗਈਆਂ, ਮੇਰੇ ਦਿਲ 'ਚ ਐਵੇਂ ਦੀ ਕੋਈ ਗੱਲ ਨਹੀਂ ਸੀ ਕਿ ਵੀ ਮੰਮੀ ਤੈਨੂੰ ਬੋਲਣ, ਮੇਰੇ ਕਰਕੇ ਨਾ ਇੰਨਾ ਕੁਝ ਤੈਨੂੰ ਸੁਣਨਾ ਪੈਂਦਾ, ਮੈਨੂੰ ਬਹੁਤ ਦੁੱਖ ਲੱਗਦਾ।
ਮੈਨੂੰ ਕੋਈ ਗੁੱਸਾ ਨਹੀਂ ਹੈਗਾ ਇਸ ਗੱਲ ਦਾ। ਤੂੰ ਕੱਲੀ ਕਿਵੇਂ ਕਰ ਲੇਂਗੀ? ਸਾਰੇ ਕੰਮ ਪਏ ਆ, ਮੈਂ ਤੇਰੀ ਭੈਣ ਆ, ਠੀਕ ਹੈ? ਐਵੇਂ ਰੋ ਨਾ ਤੂੰ, ਨਾਲੇ ਮੈਨੂੰ ਨਾ ਰੋਂਦੀ ਤੂੰ ਜਮਾ ਨਹੀਂ ਵਧੀਆ ਲੱਗਦੀ। ਐਂ ਹੱਸਦੀ ਰਿਹਾ ਕਰ, ਚੰਗਾ? ਤੇ ਮੰਮੀ ਤੇ ਨਾ ਗੁੱਸਾ ਨਾ ਕਰੀਂ, ਚੰਗਾ? ਤੈਨੂੰ ਪਤਾ ਤਾਂ ਹੈਗਾ।
ਨਾ ਨਾ ਭੈਣੇ, ਮੈਂ ਤੇ ਕਿਉਂ ਗੁੱਸਾ ਕਰਨਾ, ਜਦੋਂ ਰੱਬ ਨੇ ਕਰਮ ਹੀ ਐਵੇਂ ਦੇ ਲਿਖਤੇ ਮੇਰੇ, ਹਨਾ। ਚੱਲ ਕੋਈ ਨਹੀਂ, ਤੂੰ ਚਾਹ ਪੀ ਲਈ?
ਮੈਂ ਤਾਂ ਨਹੀਂ ਪੀਤੀ। ਆਪਾਂ ਇਕੱਠੇ ਬਹਿ ਕੇ ਚਾਹ ਪੀਏ।
ਮੇਰੇ ਇੰਨੇ ਕਰਮ ਕੀਤੇ ਤੇ ਵੀ ਮੈਂ ਤੇਰੇ ਨਾਲ ਬੈਠ ਕੇ ਚਾਹ ਪੀ ਲੂੰਗੀ। ਨਾਲੇ ਜੇ ਮਾਂ ਨੇ ਦੇਖ ਲਿਆ ਤਾਂ ਬਿਨਾਂ ਮਤਲਬ ਦਾ ਕਲੇਸ਼ ਹੋਊਗਾ। ਮੈਂ ਨਹੀਂ ਚਾਹੁੰਦੀ ਵੀ ਮੇਰੇ ਕਰਕੇ ਤੇਰੇ ਗਾਲਾਂ ਪੈਣ। ਤੇ ਹੁਣ ਵੀ ਤਾਂ ਤੂੰ ਦੇਖਿਆ ਨਾ ਕਿੰਨਾ ਕੁਛ ਤੈਨੂੰ ਮਾਂ ਬੋਲ ਕੇ ਹਟੀ ਆ।
ਕੋਈ ਨਾ, ਫਿਰ ਤੂੰ ਕਾਹਤੋਂ ਰੋਈ ਨੀ? ਮਾਂ ਨੇ ਮੈਨੂੰ ਬੋਲਿਆ।
ਪਰ ਬੋਲਿਆ ਤਾਂ ਮੇਰੇ ਕਰਕੇ ਆ ਨਾ ਤੈਨੂੰ।
ਮੰਮੀ ਵੱਲੋਂ ਨਾ ਮੈਂ ਸੌਰੀ ਮੰਗਦੀ ਆ।
ਨਹੀਂ ਨਹੀਂ, ਤੂੰ ਕਿਉਂ ਸੌਰੀ ਮੰਗਣਾ? ਚੱਲ ਕੋਈ ਨਹੀਂ, ਤੂੰ ਜਾ, ਮੈਂ ਉਰੇ ਪੀ ਲੈਣੀ ਆ ਚਾਹ ਕੱਢ ਕੇ।
ਚਾਹ ਪੀ ਲਾ ਤੇ ਨਾਲੇ ਕੁਝ ਹੋਰ ਖਾ ਲਾ, ਚੰਗਾ? ਤੇ ਜਦੋਂ ਮੰਮੀ ਸੌਂ ਗਈ, ਫਿਰ ਆਉਂਗੀ ਤੇਰੇ ਕੋਲ, ਠੀਕ ਹੈ? ਤੇ ਰੋਣਾ ਨਹੀਂ ਹੁਣ।
ਨਹੀਂ ਰੋਂਦੀ। ਹੁਣ ਤਾਂ ਵੈਸੇ ਵੀ ਨਹੀਂ ਦਿਲ ਕਰਦਾ ਚਾਹ ਪਾਣੀ ਪੀਣ ਨੂੰ। ਇੰਨਾ ਕੁਝ ਤਾਂ ਸੁਣਾ ਕੇ ਰੱਖਤਾ, ਹਜੇ ਵੀ ਚਾਹ ਲੰਘੂਗੀ ਮੇਰੇ।
ਲੈ, ਅੱਜ ਫੇਰ ਮੈਂ ਤਾਂ ਖਾਲੀ ਮੁੜ ਆਇਆ, ਅੱਜ ਫੇਰ ਨਹੀਂ ਕੰਮ ਮਿਲਿਆ। ਮਾਂ ਫੇਰ ਬੋਲੂਗੀ ਹੁਣ। ਇੰਨੇ ਦਿਨ ਹੋ ਗਏ ਮਾਂ ਨੂੰ ਕਹਿੰਦੀ ਨੂੰ, ਕੰਮ ਪਤਾ ਕਰ ਲੈ, ਕੰਮ ਪਤਾ ਕਰ ਲੈ। ਮੈਨੂੰ ਲੱਗਦਾ ਜਿਹੜਾ ਰੱਬ ਨੇ ਕਮੀ ਪਾਈ ਹੈ ਨਾ ਮੇਰੇ 'ਚ, ਇਹਦੇ ਕਰਕੇ ਨਹੀਂ ਮੈਨੂੰ ਕੋਈ ਕੰਮ ਤੇ ਲੈ ਕੇ ਜਾਂਦਾ। ਚਲੋ।
ਲੈ ਵੇਖ ਲੈ, ਆ ਕਾਲਰਾਂ ਤੇ ਨਾ ਉਂਝ ਕਰਮੈਲ ਲੱਗੀ ਪਈ ਹੈਗੀ। ਫਟਾਫਟ ਸਿੱਟਣ ਦੀ ਕਰੀ ਬਸ ਇੱਕ ਪਾਣੀ 'ਚ ਡਬੋ ਡਬੋ ਕੇ, ਐ ਨਹੀਂ ਵੀ ਸਮਾਰ ਕੇ ਸਾਬਣ ਲਾ ਕੇ ਮਸਲ ਦਿਆਂ।
ਹੂੰ, ਆ ਗਿਆ?
ਆ ਗਿਆ ਮਾਂ।
ਕੀ ਗੱਲ, ਰੋਟੀਆਂ ਹੀ ਖਾਣ ਜਾਣਾ ਹੁੰਨਾ ਬਾਹਰ?
ਮਾਂ, ਲੈ ਕੇ ਨਹੀਂ ਗਿਆ ਕੋਈ ਅੱਜ ਕੰਮ ਤੇ।
ਆਹੋ, ਤੁਹਾਨੂੰ ਨਹੀਂ ਭਾਈ ਕੋਈ ਕੰਮ ਤੇ ਲੈ ਕੇ ਜਾਂਦਾਗਾ, ਹੈ? ਤੁਹਾਡੇ ਤੇ ਲੋਕ ਤਰਸ ਕਰ ਲੈਂਦੇ ਹੈਗੇ। ਨਾ ਮੈਨੂੰ ਐਂ ਦੱਸ, ਆ ਘੜੀ?
ਉਹ ਮਾਂ, ਇਹ ਤਾਂ ਮੈਨੂੰ ਪਸੰਦ ਆ ਗਈ ਸੀ, ਲਾਡੀ ਬਾਈ ਨੇ ਮੈਨੂੰ ਦੇਤੀ, ਕਹਿੰਦਾ ਤੂੰ ਬੰਨ ਲਿਆ ਕਰ।
ਅੱਛਾ, ਲਾਡੀ ਨੇ ਤੈਨੂੰ ਇਹ ਦੇਤੀ, ਤੈਨੂੰ ਪਸੰਦ ਆ ਗਈ। ਨਾ ਉਹਦੀਆਂ ਪਈਆਂ ਚੀਜ਼ਾਂ ਚੱਕ ਚੱਕ ਕੇ ਤੂੰ ਪਾ ਕੇ ਤੁਰ ਜਾਨਾਗਾ, ਹੈ? ਕੀ ਗੱਲ ਭਾਈ?
ਨਹੀਂ ਮਾਂ, ਮੈਂ ਇਹ ਕਿਉਂ ਪਾਉਂਗਾ? ਇਹ ਬਾਈ ਤੋਂ ਪੁੱਛ ਕੇ ਪਾਈ ਸੀ ਮੈਂ, ਬਾਈ ਕਹਿੰਦਾ ਤੂੰ ਪਾ।
ਪਤਾ ਮੈਨੂੰ ਤੁਹਾਡਾ ਵੀ ਕਿੰਨਾ ਕੁ ਤੁਸੀਂ ਬਾਈ ਤੋਂ ਪੁੱਛਦੇ ਹੋ ਤੇ ਕਿੰਨਾ ਕੁ ਕੁਛ ਕਰਦੇ ਹੋਗੇ, ਮੈਨੂੰ ਸਾਰੀ ਗੱਲ ਦਾ ਹੀ ਪਤਾਗਾ। ਕਿੱਥੋਂ ਰੋਡੇ ਲਾਏ ਆ ਇਹ ਮੈਨੂੰ, ਆਪ ਤਾਂ ਮਰ ਗਈ ਤੁਰ ਗਈ, ਆ ਦੋ ਮੇਰੇ ਪੱਲੇ ਬੰਨ ਗਈ ਹੈਗੀ।
ਮਾਂ, ਮੈਨੂੰ ਕੁਛ ਮਰਜ਼ੀ ਕਹਿ ਲੈ, ਤੂੰ ਮੇਰੀ ਮਾਂ ਨੂੰ ਕਿਉਂ ਐ ਬੋਲਦੀ ਆ? ਨਾਲੇ ਤੈਨੂੰ ਵੀ ਤਾਂ ਮੈਂ ਆਪਦੀ ਮਾਂ ਹੀ ਸਮਝਦਾ।
ਆਹੋ, ਮੈਨੂੰ ਪਤਾ ਹੀ ਹੈ ਵੀ ਕਿੰਨਾ ਕੁ ਤੁਸੀਂ ਮੈਨੂੰ ਮਾਂ ਸਮਝਦੇ ਹੋਗੇ। ਜੇ ਮਾਂ ਸਮਝਦਾ ਹੁੰਦਾ ਨਾ ਤਾਂ ਕੰਮ ਤੋਂ ਵਾਪਸ ਨਾ ਆਉਂਦਾ, ਕੋਈ 5-400 ਰੁਪਏ ਜੇਬ 'ਚ ਪਾ ਕੇ ਮੁੜਦਾ।
ਮਾਂ, ਹੁਣ ਮੈਂ ਕੀ ਕਰਾਂ ਜਦੋਂ ਮੈਨੂੰ ਕੋਈ ਲੈ ਕੇ ਨਹੀਂ ਜਾਂਦਾ? ਆ ਜਿਹੜੀ ਰੱਬ ਨੇ ਕਮੀ ਪਾਈ ਹੈ ਮੇਰੇ ਸਰੀਰ 'ਚ, ਇਹਦੇ ਕਰਕੇ ਨਹੀਂ ਮੈਨੂੰ ਕੋਈ ਲੈ ਕੇ ਜਾਂਦਾ।
ਵੇ ਬੱਸ ਕਰੋ, ਹੋਰ ਤਾਂ ਕਾਹਨੂੰ ਕੋਈ ਕੰਮ ਨਹੀਂ ਕਰਦੇਗੇ, ਹੈ? ਬੱਜਾਂ ਤਾਂ ਬਥੇਰੇ ਲੋਕਾਂ ਦੇ ਸਰੀਰਾਂ ਦੇ ਵਿੱਚ ਪਈਆਂ, ਉਹ ਭੁੱਖੇ ਮਰਦੇ ਹੈਗੇ? ਉਹ ਵੀ ਤਾਂ ਕੰਮ ਤੇ ਜਾਂਦੇ ਹੀ ਆ। ਤੂੰ ਵਿਹਲਾ ਖਾਣ ਗਿੱਝਿਆ ਹੋਇਆਗਾ, ਹੋਰ ਕੁਛ ਨਹੀਂ। ਆ ਫੜਾ ਮੈਨੂੰ ਘੜੀ ਉਰੇ।
ਐਂ ਕਾਹਤੋਂ ਕਰਦੀ ਆ? ਮੈਂ ਦੇ ਦਿੰਦਾ ਨਾ ਤਾਰ ਕੇ, ਆਪੇ ਹੀ ਦੇ ਦਿੰਦਾ ਮੈਂ।
ਆਹੋ, ਦੇ ਦੇਣਾ ਤਾਰ ਕੇ ਆਪਾਂ।
ਐਂ ਕਾਹਤੋਂ ਕਰਦੀ ਆ ਮਾਂ? ਮਾਂ।
ਪਹਿਲਾਂ ਮੈਨੂੰ ਐਂ ਦੱਸ, ਤੈਨੂੰ ਕਿਹਾ ਕਿਹਨੇ ਸੀਗਾ ਪਾਉਣ ਨੂੰ, ਹੈ? ਤੂੰ ਮੇਰੇ ਤੋਂ ਬਿਨਾਂ ਕਿਸੇ ਚੀਜ਼ ਨੂੰ ਹੱਥ ਲਾਇਆ ਨਾ ਪੁੱਛੇ ਤੋਂ ਬਿਨਾਂ, ਤਾਂ ਹਿਸਾਬ ਲਾ ਲਈ। ਆ ਦੂਜੀ ਲੱਤ 'ਚ ਵੀ ਤੇਰੀ ਲੰਗੜੀ ਕਰ ਦੂੰ ਫਿਰ ਮੈਂ। ਜਿਆਦੇ ਬਣੇ ਫਿਰਦੇ ਹੈਗੇ। ਜਾ ਭਾਈ ਇੱਥੋਂ। ਰੋਟੀਆਂ ਦੇ ਖਾਓ ਇਹ। ਲੈ ਜਾਂਦਾ ਟਿਫਨ 'ਚ ਪਾ ਕੇ ਰੋਟੀਆਂ, ਖਾ ਕੇ ਇੱਥੋਂ ਮੁੜਿਆ ਆਂਦਾ। ਇਹਨਾਂ ਨੂੰ ਨਹੀਂ ਕੋਈ ਕੰਮ ਤੇ ਲੈ ਕੇ ਜਾਂਦਾ। ਹੋਰ ਤਾਂ ਬਥੇਰੀ ਦੁਨੀਆ ਕੰਮ ਵੀ ਕਰੀ ਜਾਂਦੀ ਹੈਗੀ, ਸਾਰਿਆਂ ਦੇ ਕੰਮ ਚੱਲੀ ਜਾਂਦੇ ਹੈਗੇ। ਇੱਕ ਉਹ ਵੇਖ ਲੈ, ਸਵੇਰ ਦੀ ਨਿਕਲੀ ਆ ਕਿ ਮੈਂ ਚਾਚੀ ਘਰੇ ਜਾ ਆਵਾਂ। ਆ ਗਈ?
ਹਾਂ ਮਾਂ, ਕੀ ਹੋਇਆ?
ਕੀ ਹੋਇਆ ਨਾ? ਤੈਨੂੰ ਕੋਈ ਸੰਗ ਸ਼ਰਮ ਹੈਗੀ ਕਿ ਨਹੀਂ ਹੈਗੀ? ਉੱਥੇ ਜਾ ਕੇ ਬੈਠ ਗਈ ਐ, ਸਾਰਾ ਦਿਨ ਲਾਇਆ ਹੀ ਐ। ਤੈਨੂੰ ਆਏ ਕਿਹਾ ਸੀ ਵੀ ਅੱਧਾ ਘੰਟਾ ਕੰਮ ਕਰਾਇਆ ਜਿਹੜਾ ਕਰਾ ਕੇ ਆਉਣਾਗਾ।
ਮਾਂ, ਮੈਂ ਕਿਹਾ ਸੀਗਾ ਚਾਚੀ ਨੂੰ ਵੀ ਚਾਚੀ, ਮੇਰੇ ਵੀ ਘਰੇ ਕੰਮ ਕਰਨ ਵਾਲੇ ਨੇਗੇ, ਫਿਰ ਤੁਹਾਨੂੰ ਪਤਾ ਤਾਂ ਹੈਗਾ ਚਾਚੀ ਦਾ, ਕਹਿੰਦੀ ਕੋਈ ਗੱਲ ਨਹੀਂ, ਮੈਂ ਆਪੇ ਕਹਿ ਦੂੰਗੀ ਤੇਰੀ ਮੰਮੀ ਨੂੰ, ਉਹਨੇ ਕਿਹੜਾ ਕੁਝ ਕਹਿਣਾ ਹੈਗਾ। ਤਾਂ ਕਰਕੇ ਬਸ ਕੰਮ ਕੰਮ 'ਚ ਲੇਟ ਹੋ ਗਈ ਮੈਂ।
ਅੱਛਾ, ਕੰਮ ਕੰਮ 'ਚ ਲੇਟ ਹੋ ਗਈ। ਤੇ ਆ ਜਿਹੜਾ ਆਪਦਾ ਕੰਮ ਕਰਕੇ ਗਈ ਆ, ਇਹ ਤੇਰੇ ਧਿਆਨ 'ਚ ਹੈ ਕਿਵੇਂ ਕਰਕੇ ਗਈ ਆ? ਆ ਵੇਖੀ ਕਾਲਰ ਦਾ ਮੈਲ।
ਨਹੀਂ ਮੰਮੀ, ਇਹ ਤਾਂ ਨਾ ਰੰਗ ਚੜ ਗਿਆ ਸੀਗਾ ਬਾਈ ਦੀ ਟੀ-ਸ਼ਰਟ ਨੂੰ, ਮੈਂ ਤਾਂ ਬਹੁਤ ਬੁਰਸ਼ ਘਸਾਇਆ ਇਹਦੇ ਤੇ, ਉਤਰਿਆ ਹੀ ਨਹੀਂਗਾ।
ਹਾਂ, ਉਤਰਿਆ ਹੀ ਨਹੀਂਗਾ। ਅੱਗ ਤਾਂ ਲੱਗੀ ਸੀ ਤੈਨੂੰ ਬਾਹਰ ਜਾਣ ਦੀ ਵੀ ਚਾਚੀ ਕੋਲੇ ਜਾਵਾਂ, ਨਾਲੇ ਉਹਦੇ ਕੋਲ ਮੈਂ ਚੁਗਲੀਆਂ ਕਰਕੇ ਆਵਾਂ ਤੇ ਨਾਲੇ ਉਹਦੇ ਨਾਲ ਕੰਮ ਕਰਾ ਕੇ ਆਵਾਂ। ਉੱਥੇ ਤਾਂ ਬਥੇਰਾ ਤੂੰ ਕੰਮ ਕਰ ਲੈਨੀ ਹੈਗੀ।
ਮਾਂ, ਐਵੇਂ ਦੀ ਕੋਈ ਗੱਲ ਨਹੀਂ, ਨਾਲ ਤੁਸੀਂ ਆਪ ਹੀ ਤਾਂ ਮੈਨੂੰ ਭੇਜਿਆ ਸੀ ਚਾਚੀ ਕੋਲੇ, ਜਵਾਬ ਦੇ ਦਿੰਦੇ ਫਿਰ ਮੈਂ ਨਾ ਜਾਂਦੀ।
ਹਾਂ, ਮੈਂ ਸਰੀਕੇ 'ਚ ਨੱਕ ਵਢਾ ਲੈਂਦੀ ਜਵਾਬ ਦੇ ਕੇ।
ਮੈਨੂੰ ਕਹਿੰਦੀ ਆ, ਤੂੰ ਜਵਾਬ ਦੇ ਦਿੰਦੀ ਨਾ, ਤੇਰੇ ਕਿਹੜਾ ਮੂੰਹ ਨਹੀਂ ਲੱਗਿਆ ਸੀਗਾ? ਜੇ ਗਈ ਸੀ 10 ਮਿੰਟ ਕੰਮ ਕਰਵਾ ਕੇ ਮੁੜ ਆਉਂਦੀ, ਉੱਥੇ ਬੈਠਣ ਨੂੰ ਕਿਹਨੇ ਕਿਹਾ ਸੀ ਤੈਨੂੰ?
ਚਲ ਕੋਈ ਨਹੀਂ ਮਾਂ, ਅੱਗੇ ਤੋਂ ਮੈਂ ਧਿਆਨ ਰੱਖੂੰਗੀ। ਆ ਦੁਬਾਰਾ ਧੋ ਦਿੰਨੀ ਆ ਮੈਂ।
ਦੁਬਾਰਾ ਧੋ ਦਿੰਨੀ ਹੈਗੀ। ਆ ਕੱਲੇ ਕੱਪੜੇ ਧੋਤੇ ਆ, ਝਾੜੂ ਪੋਚਾ ਪਿਆ ਕਰਨ ਵਾਲਾ ਹਜੇ, ਉਹ ਨਿਬੇੜ ਲੈ ਜਾਂ ਕਰ ਲਾ।
ਕਰ ਦਿੰਨੀ ਆ ਮਾਂ।
ਕਰ ਦਿੰਨੀ ਆ ਨਾਲੇ ਹੋਰ, ਆਪ ਤਾਂ ਮਰ ਗਈ ਹੈਗੀ। ਇਹਨਾਂ ਨੂੰ ਵੀ ਲੈ ਜਾਂਦੇ ਦੋ ਜਣਿਆਂ ਨੂੰ ਨਾਲ, ਮੈਨੂੰ ਰੋਡੇ ਲਾ ਕੇ ਰੱਖ ਗਈ ਇੱਥੇ। ਮੈਂ ਦੱਸ ਇਹਨਾਂ ਦਾ ਸਾਰੀ ਉਮਰ ਕੀ ਕਰਾਂ?
ਮੰਮੀ ਨਾ ਪੈਣ ਵੀ ਨਹੀਂ ਦਿੰਦੀ, ਜਦੋਂ ਸੌਂਦੀ ਆ ਉਦੋਂ ਲੜਨ ਲੱਗ ਜਾਂਦੀ ਹੈ। ਪਤਾ ਨਹੀਂ ਇਹਨੂੰ ਕੀ ਹੋਇਆ ਰਹਿੰਦਾ ਹੈ। ਮਾਂ, ਮਾਂ!
ਹਾਂ।
ਕੀ ਹੋਇਆ? ਉਰੇ ਆ।
ਹੋਣਾ ਕੀ ਹੈਗਾ? ਹਾਂ, ਤੂੰ ਦੱਸ ਕੀ ਹੈ?
ਮੰਮੀ, ਮਸਾਂ ਅੱਖ ਲੱਗੀ ਸੀ ਸੱਚੀ, ਜਦੋਂ ਮੈਂ ਸੌਣ ਲੱਗਦੀ ਆ ਉਦੋਂ ਰੌਲਾ ਪਾਉਣ ਲੱਗ ਜਾਨੀ ਆ। ਕੀ ਹੋ ਗਿਆ ਹੁਣ?
ਮੇਰਾ ਕਿਹੜਾ ਜੀ ਕਰਦਾ ਵੀ ਮੈਂ ਰੌਲਾ ਪਾਵਾਂ, ਹੈ? ਮੈਂ ਐਡੀ ਪਾਗਲ ਵੀ ਨਹੀਂ ਹੈਗੀ ਵੀ ਮੈਂ ਆਪਦੇ ਘਰੇ ਪਈ ਆ ਰੌਲਾ ਪਾਈ ਜਾਵਾਂ। ਗੱਲ ਤਾਂ ਇਹਨਾਂ ਦੀ ਆ, ਆ ਦੋਨੇ ਭੈਣ ਭਰਾਵਾਂ ਨੇ ਮੇਰਾ ਦਿਮਾਗ ਚੱਕ ਰੱਖਿਆਗਾ।
ਹੁਣ ਕੀ ਕਰਤਾ ਉਹਨਾਂ ਨੇ?
ਕਰਤਾ, ਉਹ ਲੰਗੜਾ ਜਿਹਾ ਗਿਆ ਸੀ ਕੰਮ ਤੇ ਕਿ ਮੈਂ ਤਾਂ ਜਾਨਾ ਵਾਂ ਕੰਮ ਤੇ, ਤੇ ਆਹ ਲੈ ਕੇ ਟਿਫਨ ਨਾਲ ਖਾ ਕੇ ਰੋਟੀਆਂ ਤੇ ਵਾਪਸ ਮੁੜਿਆ। ਕਹਿੰਦਾ ਮੈਨੂੰ ਤਾਂ ਕੰਮ ਹੀ ਨਹੀਂ ਮਿਲਿਆ, ਮੈਨੂੰ ਤਾਂ ਕੋਈ ਲੈ ਕੇ ਨਹੀਂ ਗਿਆ, ਆ ਲੱਤ ਕਰਕੇ ਮੈਨੂੰ ਕੋਈ ਲੈ ਕੇ ਨਹੀਂ ਜਾਂਦਾਗਾ।
ਫਿਰ ਨਹੀਂ ਲੈ ਕੇ ਗਿਆ, ਫਿਰ ਉਹਦਾ ਕੀ ਕਸੂਰ ਹੈ?
ਆਹੋ।
ਨਾਲ ਕੀ
ਕਸੂਰ ਤਾਂ ਉਹਦਾ ਕੀ ਹੋਣਾਗਾ? ਆਹ ਵੇਖ ਲੈ ਇੱਧਰ, ਆਹ ਘੜੀ ਉਹਦੀ ਲਾਡੀ ਦੀ।
ਹਾਂ, ਫਿਰ ਕੀ ਹੋ ਗਿਆ?
ਹਾਂ, ਇਹ ਬੰਨੀ ਫਿਰਦਾ ਸੀ, ਹੋ ਗਿਆ।
ਤੇ ਲੈ ਭਰਾ ਉਹਦਾ, ਫਿਰ ਕੀ ਹੋ ਗਿਆ, ਬੰਨ੍ਹ ਲਈ ਤਾਂ।
ਐ ਕਿਵੇਂ ਬੰਨ ਲਈ? ਜਿਹੜੀ ਚੀਜ਼ ਲਾਡੀ ਦੀ ਆ, ਉਹ ਇਹ ਕਿਵੇਂ ਲੈ ਜਾਣਗੇ?
ਮੰਮੀ ਸੱਚੀ, ਮਾੜੀ ਮਾੜੀ ਗੱਲ ਤੇ ਨਾ ਤੂੰ ਬਾਹਲਾ ਰੌਲਾ ਪਾਉਣੀ ਆ।
ਮੈਂ ਤਾਂ ਫਿਰ ਰੌਲਾ ਹੀ ਪਾਉਂਗੀ, ਮੈਥੋਂ ਤਾਂ ਇਹ ਬਰਦਾਸ਼ਤ ਨਹੀਂ ਹੁੰਦੇਗੇ। ਮੈਂ ਨਹੀਂ ਇਹਨਾਂ ਨੂੰ ਬਰਦਾਸ਼ਤ ਕਰ ਸਕਦੀ ਇੱਥੇ ਘਰ ਦੇ ਵਿੱਚ।
ਉਹ ਕੰਮ ਲਈ ਬਾਹਰ ਜਾਂਦਾ ਤਾਂ ਹੈਗਾ ਹੈ। ਤੇ ਦੂਜਾ ਦੇਖ ਲੈ, ਜਾਂਦਾ?
ਲੈ, ਉਹਨੂੰ ਕੀ ਲੋੜ ਹੈ ਕਰਨ ਦੀ? ਉਹਦਾ ਪਿਓ ਹੈਗਾ ਜਦੋਂ ਕਰਨ ਨੂੰ ਕੰਮ।
ਆਹੋ, ਫਿਰ ਪਿਓ ਤਾਂ ਉਹਦਾ ਵੀ ਹੈਗਾ।
ਹਾਂ, ਹੈਗਾ ਪਿਓ ਉਹਦਾ।
ਫਿਰ ਉਹਨੂੰ ਕੀ ਲੋੜ ਆ ਕੰਮ ਕਰਨ ਦੀ? ਜੇ ਇੱਥੇ ਹੀ ਆ ਜਾ।
ਤੂੰ ਨਾ ਬਾਹਲੀ ਹਮਾਇਤ ਨਾ ਕਰਾਇਆ ਕਰ ਉਹਨਾਂ ਦੀ। ਤੂੰ ਮੈਨੂੰ ਗੱਲ ਦੱਸ ਵੀ ਤੂੰ ਕਾਹਦੇ ਵਾਸਤੇ ਬੁਲਾਇਆ?
ਮੈਂ ਤਾਂ ਨਾ ਇਸ ਵਾਸਤੇ ਬੁਲਾਇਆ, ਮੈਨੂੰ ਭੁੱਖ ਲੱਗੀ ਆ।
ਫੇਰ ਹੁਣ ਦੱਸ, ਭੁੱਖ ਲੱਗੀ ਹੈ, ਕੀ ਕਰਾਂ?
ਹੈਂ, ਆਲੂਆਂ ਦੇ ਪਰੌਂਠੇ ਬਣਾ ਦੇ।
ਲੈ, ਅਕੇ ਆਲੂਆਂ ਵਾਲੇ ਪਰੌਂਠੇ ਬਣਾ ਦੇ, ਤੂੰ ਬਣਾ ਲੈ ਉੱਠ ਕੇ।
ਮੰਮੀ, ਮੈਂ ਦੇਖੀ, ਤੂੰ ਬਣਾ ਦੇ ਨਾ, ਇਹ ਕਾਹਤੋਂ ਕਰਦੀ ਆ?
ਕੋਈ ਨਹੀਂ, ਮੈਂ ਤਾਂ ਉਹਨੂੰ ਬਾਜ ਮਾਰਦੀ, ਉਹ ਬਣਾ ਦੂਗੀ। ਪ੍ਰਵੀਨ!
ਮੰਮੀ, ਉਹ ਤਾਂ ਪਹਿਲੇ ਹੀ ਇੰਨਾ ਕੰਮ ਕਰੀ ਜਾਂਦੀ ਆ।
ਨੀ ਕਿਧਰੇ ਨਹੀਂ ਕੰਮ ਕਰਦੀ, ਉਹ ਤਾਂ ਆਪ ਉਹਨਾਂ ਦੇ ਘਰੇ ਬੈਠੀ ਉੱਠ ਕੇ ਆਈ ਹੈਗੀ ਉੱਥੇ। ਹੈ ਆ ਬਾਗੀ ਤੇਰੀ ਚਾਚੀ ਕੇ ਘਰੇ।
ਤੇ ਕੁਛ ਕਹਿ ਨਹੀਂ ਗਈ ਹੋਣੀ।
ਕਹਿਣ ਗਈ ਆ?
ਫਿਰਦੀ ਆ।
ਸਾਰਾ ਦਿਨ ਉੱਥੇ ਬੈਠ ਕੇ ਆਈ ਹੈ, ਸਾਰਾ ਦਿਨ। ਤੇ ਉਹ ਕੱਪੜੇ ਧੋਤੇ ਦੇਖ ਲੈ ਬਾਹਰ ਕਿਹੋ ਜਿਹੇ ਪਏ ਹੈਗੇ। ਨਹੀਂ ਸੁਣਿਆ ਨਹੀਂ?
ਕਿਹੋ ਜਿਹੇ ਪਏ ਮਤਲਬ?
ਹਾਂ ਮਾਂ, ਬਾਜ ਮਾਰ।
ਮਾੜੇ ਜਿਹੇ ਕੰਨ ਖੋਲ ਕੇ ਰੱਖ ਲਿਆ ਕਰ, ਦੂਜੇ ਪਾਸੇ ਵੀ ਦੇਖ ਲਿਆ ਕਰ, ਕੋਈ ਬੁਲਾਈ ਜਾਂਦਾ ਹੈ।
ਉਹ ਮਾਂ, ਮੈਂ ਕੰਮ ਕਰ ਰਹੀ ਸੀਗੀ, ਕੀ ਹੋ ਗਿਆ?
ਕੰਮ ਕਰਦੀ ਸੀ। ਗੱਲ ਸੁਣ ਮੇਰੀ, ਆਲੂ ਉਬਾਲ ਕੇ ਨਾ ਤੇ ਪਰੌਂਠੇ ਲਾਹ ਦੇ, ਹਰਪ੍ਰੀਤ ਨੇ ਪਰੌਂਠੇ ਖਾਣੇ।
ਮੰਮੀ, ਰਹਿਣ ਦੇ, ਮੈਂ ਨਹੀਂ ਖਾਣੇ। ਕੋਈ ਨਾ, ਕੰਮ ਕਰ ਲੈ ਤੇਰੇ ਜਿਹੜੇ ਕੰਮ ਰਹਿੰਦੇ ਆ ਤੇਰੇ।
ਲੈ। ਕਿਉਂ ਨਹੀਂ ਖਾਣੇਗੇ?
ਨਹੀਂ, ਮੈਨੂੰ ਭੁੱਖ ਨਹੀਂ ਹੈਗੀ, ਕੋਈ ਨਾ, ਮੈਂ ਕੁਛ ਹੋਰ ਖਾ
ਹੁਣ ਤੇਰੀ ਭੁੱਖ ਮਿਟ ਗਈ।
ਨਾ ਨਾ, ਕੋਈ ਗੱਲ ਨਹੀਂ, ਮੈਂ ਬਣਾ ਦਿੰਨੀ ਆ ਹਰਪ੍ਰੀਤ, 2 ਮਿੰਟਾਂ 'ਚ ਹੀ ਬਣਾ ਦਿੰਨੀ ਆ ਮੈਂ।
ਜਾ ਬਣਾ ਦੇ ਫਟਾਫਟ। ਜਿਹੜੀ ਚੀਜ਼ ਮੇਰੀ ਧੀ ਮੰਗਦੀ ਹੈ ਨਾ, ਉਹੀ ਚੀਜ਼ ਬਣਾ ਕੇ ਦੇ ਦਿਆ ਕਰ ਇਹਨੂੰ।
ਆਹੋ ਮਾਂ, ਤੂੰ ਨਾ ਬਣਾ ਕੇ ਦੀ ਚੰਗਾ ਕੁਛ ਮੈਨੂੰ, ਉਹਨੂੰ ਆਰਡਰ ਲਾ ਦਿਆ ਕਰ ਗਾਹਾਂ।
ਕਿਉਂ, ਜਦੋਂ ਹੈਗੀ ਆ ਉਹ ਕਰਨ ਨੂੰ, ਹੋਰ ਕਾਹਦੇ ਵਾਸਤੇ ਆ ਉਹ?
ਤੇ ਜਿਹੜੇ ਦੂਜੇ ਕੰਮ ਪਏ ਆ, ਉਹ ਵੀ ਤਾਂ ਕਰਦੀ ਫਿਰਦੀ ਆ ਉਹ।
ਤੇ ਫਿਰ ਇਹਦਾ ਕਿ ਨੂਨ ਤੜਕ ਜੂਗਾ ਵੀ ਨਾ ਕੁਛ ਕਰੂਗੀ ਤਾਂ?
ਨਾ ਤੂੰ ਮੈਨੂੰ ਕਰਵਾਉਣ ਦਵੇ ਉਹਦੇ ਨਾਲ ਕੰਮ ਹੈ।
ਹੂੰ, ਤੂੰ ਜ਼ਰੂਰੀ ਨੌਕਰਾਣੀ ਲੱਗਣਾ? ਜਦੋਂ ਲੱਗੀ ਵੀ ਤਾਂ ਹੈਗੀ ਹੈਗੀ, ਬਥੇਰਾ ਖਾਂਦੇ ਆ, ਜਿੰਨਾ ਕੁ ਖਾਂਦੇ ਆ ਓਨਾ ਕੁ ਤਾਂ ਕੰਮ ਕਰਨੇ ਪਊ ਉਹਨਾਂ ਨੂੰ।
ਤੂੰ ਕਦੇ ਪਿਆਰ ਨਾਲ ਕਾਹਤੋਂ ਨਹੀਂ ਬੋਲਦੀ ਉਹਨਾਂ ਨੂੰ? ਕੀ ਹੋ ਗਿਆ ਤੈਨੂੰ?
ਮੈਥੋਂ ਨੀ ਬੋਲਿਆ ਜਾਂਦਾ ਪਿਆਰ ਪੂਰਨਾ, ਨਾ ਮੈਨੂੰ ਪਿਆਰ ਇਹਨਾਂ ਤੇ ਆਵੇ। ਚੁੱਪ ਕਰਕੇ ਪੈ ਜਾ ਤੂੰ ਆਦਾ ਆਰਾਮ ਨਾਲ।
ਨਾਲੇ ਤੇਰੇ ਪਿੱਛੇ ਅੱਗੇ ਜੀ ਜੀ ਕਰਦੀ ਫਿਰਦੀ ਰਹਿੰਦੀ ਆ ਵਿਚਾਰੀ, ਜਿਵੇਂ ਕਹਿੰਦੀ ਉਵੇਂ ਕਰਦੀ ਆ। ਕਦੇ ਅੱਗੇ ਬੋਲੀ ਆ?
ਨਹੀਂ ਆਹੋ ਕਰਦੀ ਐ ਜੀ ਜੀ ਉਹ, ਮੈਨੂੰ ਪਤਾ ਹੀ ਆ ਉਹ ਜੀ ਜੀ ਕਿਹੜੇ ਵਾਸਤੇ ਕਰਦੀ ਹੈਗੀ। ਚੁੱਪ ਕਰਕੇ ਪੈ ਜਾ, ਉਹਦਾ ਆਰਾਮ ਕਰ ਲੈ, ਉਹ ਬਣਾ ਕੇ ਦਿੰਦੀ ਐ ਪਰੌਂਠੇ, ਖਾ ਲਈ।
ਆਹੋ, ਹੁਣ ਤਾਂ ਨੀਂਦ ਖਰਾਬ ਕਰਤੀ, ਹੁਣ ਕਿਹੜਾ ਆਰਾਮ ਕਰਾਂ ਮੈਂ। ਕਮਾਲ ਆ ਮੰਮੀ ਦੀ, ਪਤਾ ਨਹੀਂ ਕੀ ਹੋਇਆ ਰਹਿੰਦਾ, ਉਹ ਵਿਚਾਰੀ ਨੂੰ ਬੋਲੀ ਜਾਂਦੀ ਆ। ਨਾਲੇ ਜਿਵੇਂ ਕਹਿੰਦੀ ਆ ਮੰਮੀ ਉਵੇਂ ਕਰਦੀ ਫਿਰਦੀ ਆ ਅੱਗੇ ਪਿੱਛੇ। ਫੇਰ ਵੀ ਪਤਾ ਨਹੀਂ ਆਦਤ ਹੀ ਹੈ ਇਹਦੀ ਤਾਂ।
ਕੀ ਗੱਲ ਆ, ਸਾਰੇ ਹੀ ਸਾਡੇ ਨਾਲ ਐਂ ਕਰਦੇ ਆ।
ਆ ਬੈਠਾ
ਨਾਲੇ ਮੈਂ ਤਾਂ ਇੰਨਾ ਪਿਆਰ ਕਰਦਾ ਮਾਂ ਨੂੰ।
ਨਵੀਨ, ਰੋ ਰਿਹਾ?
ਹਾਂ ਭੈਣੇ। ਨਹੀਂ ਨਹੀਂ ਨਹੀਂ, ਕੁਛ ਨਹੀਂ ਕਿਹਾ ਜੀ ਬਸ।
ਤੈਨੂੰ ਮਾਂ ਨੇ ਕੁਛ ਕਿਹਾ? ਅੱਛਾ ਮੈਨੂੰ ਇਹ ਦੱਸ, ਤੂੰ ਰੋਟੀ ਪਾਣੀ ਖਾ ਲਿਆ?
ਭੈਣੇ, ਤੈਨੂੰ ਲੱਗਦਾ ਮੈਂ ਰੋਟੀ ਖਾ ਲਈ ਹੋਊਗੀ? ਇਹ ਤਾਂ ਉਹੀ ਮਾਂ ਸੀਗੀ ਜਿਹੜੀ ਆਪਾਂ ਨੂੰ ਟਾਈਮ ਤੇ ਰੋਟੀ ਦੇ ਦਿੰਦੀ ਸੀ। ਇਹ ਤਾਂ ਸਿਰਫ ਗਾਲਾਂ ਹੀ ਦਿੰਦੇ ਨੇ।
ਇਹ ਤਾਂ ਹੈ ਬਈ, ਪਰ ਆਪਾਂ ਹੁਣ ਕਰ ਵੀ ਕੀ ਸਕਦੇ? ਜੇ ਸੱਚ ਪੁੱਛੇ ਨਾ, ਮੇਰਾ ਤੈਨੂੰ ਮਾਂ ਕਹਿਣ ਨੂੰ ਵੀ ਨਹੀਂ ਦਿਲ ਕਰਦਾ ਹੈਗਾ। ਲੱਗਦਾ ਹੀ ਨਹੀਂ ਵੀ ਆਪਾਂ ਆਪਣੇ ਘਰ ਦੇ ਵਿੱਚ ਰਹਿ ਰਹੇ ਹਾਂ। ਇਹ ਲੱਗਦਾ ਵੀ ਬਸ ਕਿਸੇ ਦੇ ਘਰਾਂ 'ਚ ਧੱਕੇ ਖਾ ਰਹੇ ਹੈਗੇ। ਸਾਰੀ ਦਿਹਾੜੀ ਨੌਕਰਾਂ ਵਾਂਗੂ ਕੰਮ ਕਰਦੇ ਹਾਂ, ਫਿਰ ਵੀ ਕੋਈ ਬੁੱਕਤ ਨਹੀਂ ਪੈਂਦੀ ਇੱਥੇ। ਮਾਂ ਉਹ ਕੁਛ ਬੋਲਦੀ ਜਿਹੜਾ ਕੁਛ ਨਾ ਬੋਲਣਾ ਹੋਵੇ। ਕਦੇ ਕਦੇ ਤਾਂ ਮੇਰਾ ਇਹ ਦਿਲ ਕਰਦਾ ਕਿ ਵੀ ਮੈਂ ਡੈਡੀ ਨੂੰ ਸਾਰਾ ਕੁਝ ਦੱਸਦਾਂ, ਪਰ ਤੈਨੂੰ ਵੀ ਪਤਾ ਬਈ ਡੈਡੀ ਨੇ ਕਿਹੜਾ ਯਕੀਨ ਕਰਨਾ ਆਪਣੀ ਕਿਸੇ ਗੱਲ ਤੇ। ਨਾਲੇ ਅੱਜ ਤੱਕ ਕਦੇ ਐਵੇਂ ਨਹੀਂ ਹੋਇਆ ਕਿ ਵੀ ਮੈਨੇ ਮਾਂ ਦੀ ਗੱਲ ਮੋੜਤੀ ਹੋਵੇ। ਫੇਰ ਵੀ ਹੁਣ ਤਾਂ ਮੇਰਾ ਵੀ ਮਨ ਅੱਕ ਗਿਆ ਇਸ ਘਰ ਚੋਂ।
ਭੈਣੇ, ਕਿਸੇ ਦੀ ਕੋਈ ਗਲਤੀ ਨਹੀਂ, ਸਭ ਮੇਰਾ ਹੀ ਕਸੂਰ ਆ। ਜੇ ਮੈਂ ਨਾ ਹੀ ਹੁੰਦਾ ਤਾਂ ਆਪਾਂ ਨੂੰ ਕਿਸੇ ਦੇ ਹੱਥਾਂ ਕਨੀ ਝਾਕਣ ਦੀ ਲੋੜ ਹੀ ਨਹੀਂ ਪੈਣੀ ਸੀ। ਤੇਰਾ ਖਰਚਾ ਮੈਂ ਆਪੇ ਹੀ ਚੱਕਦਾ।
ਨਹੀਂ ਬਈ,
ਫਿਰ ਆਪਾਂ ਨੂੰ ਆਹ ਦਿਨ ਥੋੜੀ ਦੇਖਣੇ ਪੈਣੇ ਸੀ।
ਰੱਬ ਨੇ ਜੋ ਕਰਮਾਂ 'ਚ ਲਿਖਿਆ ਨਾ, ਹੋਣਾ ਤਾਂ ਉਹੀ ਹੁੰਦਾ ਗਾ। ਇਹਦੇ ਅੱਗੇ ਕਿਹਦਾ ਜ਼ੋਰ? ਚੱਲ ਕੋਈ ਨਹੀਂ, ਪਰ ਤੂੰ ਨਾ ਦੇਖ, ਮੈਂ ਤੇਰੇ ਨਾਲ ਆ ਨਾ। ਆਪਾਂ ਨੇ ਕੀ ਕਰਾਉਣਾ ਐਵੇਂ ਦੇ ਲੋਕਾਂ ਤੋਂ ਨਾ, ਆਪਾਂ ਨੂੰ ਨਹੀਂ ਸਮਝਦੇ ਨਾ ਸਮਝਣ ਦੇ। ਜਿੰਨਾ ਟਾਈਮ ਤੇਰੀ ਭੈਣ ਜਿਉਂਦੀ ਆ ਨਾ, ਤੈਨੂੰ ਤੱਤੀ ਵਾ ਨਹੀਂ ਲੱਗਣ ਦਿੰਦੀ ਹੈਗੀ। ਮੈਂ ਹਮੇਸ਼ਾ ਹੀ ਤੇਰੇ ਨਾਲ ਰਹੂੰਗੀ। ਬਾਕੀ ਤਾਂ ਜਦ ਮੈਂ ਇਹਨਾਂ ਨਾਲ ਰੋਟੀ ਬਣਾ ਕੇ ਖਵਾ ਸਕਦੀ ਆ, ਕੀ ਗੱਲ ਮੈਂ ਉਹਦੇ ਭਰਾ ਨੂੰ ਨਹੀਂ ਖਵਾ ਸਕਦੀ ਹੈਗੀ?
ਹਾਂ ਭੈਣੇ, ਪਤਾ ਮੈਨੂੰ, ਹੋਰ ਤੂੰ ਹੀ ਤਾਂ ਹੈਗੀ ਆ ਮੇਰਾ, ਹੋਰ ਕੌਣ ਆ ਇੱਥੇ?
ਬਸ ਫਿਰ ਅੱਗੇ ਤੋਂ ਬਾਅਦ ਨਾ ਮਨ 'ਚ ਕੋਈ ਗੱਲ ਨਹੀਂ ਲਿਆਉਣੀ, ਠੀਕ ਹੈ?
ਠੀਕ।
ਬਸ ਤੂੰ ਖੁਸ਼ ਰਹਿਣਾ ਗਾ। ਲੈ ਬਈ, ਤੂੰ ਫੇਰ ਰੋਣ ਲੱਗ ਗਿਆ, ਦੇਖ ਲੈ ਫਿਰ ਮੈਂ ਵੀ ਰੋਣ ਲੱਗ ਜੂੰਗੀ। ਮਾਂ ਦੀ ਯਾਦ ਆਉਂਦੀ ਆ?
ਸਮਝਦੀ ਹਾਂ, ਤੇ ਇੱਕ ਮਿੰਟ ਨਹੀਂ ਨਿਕਲਦੀ ਦਿਮਾਗ ਚੋਂ। ਮਾਂ ਬਈ ਮਾਂ ਹੀ ਹੁੰਦੀ ਆ।
ਜੇ ਮਾਂ ਹੁੰਦੀ ਫਿਰ ਆਪਾਂ ਕਿਉਂ ਸੁਣਦੇ ਕਿਸੇ ਦੀਆਂ?
ਚੱਲ ਕੋਈ ਨੀ, ਤੂੰ ਬੈਠ, ਮੈਂ ਤੇਰੇ ਲਈ ਰੋਟੀ ਪਾਣੀ ਲੈ ਕੇ ਆਉਣੀ ਹੈ।
ਠੀਕ ਠੀਕ ਹੈ।
ਲੈ, ਆ ਆਉਂਦਾ ਗਾ। ਕਦੋਂ ਦੀ ਉਡੀਕੀ ਜਾਨੀ ਆ ਤੈਨੂੰ ਪੁੱਤ ਮੈਂ।
ਕੀ ਹੋ ਗਿਆ ਮਾਂ? ਓਹੋ।
ਹੋਣਾ ਕੀ ਹੈਗਾ, ਕਿੱਧਰ ਗਿਆ ਸੀ ਤੂੰ?
ਕਿਤੇ ਨਹੀਂ, ਬਸ ਇੱਥੇ ਮੁੰਡੇ ਨਾਲ ਜਾ ਕੇ ਆਇਆ ਸੀ, ਮਾੜਾ ਜਿਹਾ ਕੰਮ ਜਿਹਾ ਸੀ।
ਅੱਛਾ, ਤੇ ਉਹ ਮੈਂ ਤੇਰੇ ਨਾਲ ਕੋਈ ਗੱਲ ਕਰਨੀ ਸੀਗੀ।
ਕੀ ਗੱਲ ਕਰਨੀ ਆ ਮਾਂ? ਪਹਿਲਾਂ ਚਾਹ ਨਹੀਂ, ਕੋਈ ਪਾਣੀ ਨਹੀਂ ਹੈ। ਭੁੱਖ ਪਤਾ ਮੈਨੂੰ ਕਿੰਨੀ ਲੱਗੀ ਵੀ ਹੈ, ਤੜਕੇ ਦਾ ਕੁਝ ਨਹੀਂ ਖਾਧਾ।
ਕੋਈ ਨਹੀਂ।
ਲਾਰਾ ਲਾ ਕੇ ਲੈ ਗਿਆ ਮੁੰਡਾ ਜਿਹਾ ਨਾਲ, ਕਹਿੰਦਾ ਚੱਲ ਆ ਜਾ ਉੱਥੇ ਖਾਊਂਗਾ। ਉੱਥੇ ਕਿਹੜਾ ਖਾਣ ਨੂੰ ਸੀ, ਉੱਥੇ ਕੁਝ ਨਹੀਂ ਸੀ ਖਾਣ ਨੂੰ।
ਚੱਲ ਕੋਈ ਗੱਲ ਨਹੀਂ, ਚਾਹ ਵੀ ਪੀ ਲਈ, ਖਾ ਪੀ ਵੀ ਲਈ, ਕੋਈ ਗੱਲ ਨਹੀਂ। ਪਰੌਂਠੇ ਬਣਾਈ ਜਾਂਦੀ ਹੈ ਪ੍ਰਵੀਨ।
ਅੱਛਾ।
ਆਲੂ ਵਾਲੇ ਪਰੌਂਠੇ ਬਣਾਈ ਜਾਂਦੀ ਹੈਗੀ, ਹਰਪ੍ਰੀਤ ਨੇ ਖਾਣੇ ਸੀ। ਮੈਨੂੰ ਐਂ ਦੱਸੀ, ਆਹ ਘੜੀ ਤੇਰੀ ਹੈ?
ਹਾਂ, ਮੇਰੀ ਤਾਂ ਹੈ ਮਾਂ, ਭੁੱਲ ਵੀ ਗਈ ਤੂੰ? ਤੂੰ ਹੀ ਤਾਂ ਦਵਾਈ ਸੀ।
ਫਿਰ ਉਹੀ ਤਾਂ ਮੈਂ ਪੁੱਛਦੀ ਹਾਂ ਵੀ ਇਹ ਤੇਰੀ ਘੜੀ ਹੈ ਤੇ ਨਵੀਨ ਕੋਲੇ ਕਿਵੇਂ ਆਈ?
ਮਾਂ, ਇਹ ਨਾ ਮੈਥੋਂ ਉਹਨੇ ਮੰਗ ਲਈ ਸੀ, ਕਹਿੰਦਾ ਬਾਈ ਮੈਂ ਬੰਨ੍ਹ ਕੇ ਦੇਖਣੀ ਐ, ਬੰਨ੍ਹ ਲੈ। ਮੈਨੂੰ ਉਹ ਤੇ ਤਰਸ ਜਿਹਾ ਆ ਗਿਆ, ਮੈਂ ਕਿਹਾ ਲੈ ਬੰਨ੍ਹ ਲੈ, ਫਿਰ ਕੀ ਹੁੰਦਾ ਦੱਸ, ਇਹਨੇ ਕਿਹੜਾ ਘਸ ਜਾਣਾ ਸੀ ਜਾਂ ਇਹ ਪੁਰਾਣੀ ਹੋ ਜਾਂਦੀ।
ਨਾ ਇਹਨੇ ਘਸਣਾ ਸੀ, ਨਾ ਇਹਨੇ ਪੁਰਾਣੀ ਹੋਣਾ ਸੀਗਾ। ਪਰ ਗੱਲ ਤਾਂ ਇਹ ਹੈ ਨਾ ਵੀ ਮੈਂ ਪੈਸਾ ਪੈਸਾ ਜੋੜ ਕੇ ਤੇਰੇ ਵਾਸਤੇ ਚੀਜ਼ਾਂ ਬਣਾਉਣੀ ਹੈ। ਠੀਕ ਹੈ, ਤੂੰ ਚੱਕ ਕੇ ਫੜਾ ਦੇਣਾ ਉਹਨਾਂ ਨੂੰ। ਨਾ ਉਹਨਾਂ ਦੀ ਕੀ ਔਕਾਤ ਹੈ ਵੀ ਐਡੀਆਂ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਪਾਉਣ ਉਹ। ਹੈ ਤਾਂ ਉਹ ਦਿਹਾੜੀ ਕਰਨ ਵਾਲਾ, ਜਾਣਾ ਤਾਂ ਉਹਨੇ ਉਹੀ ਗੱਲ ਕਹੀ ਮਾਰਨਾਗਾ, ਤੇ ਆਹ ਘੜੀ ਬੰਨ੍ਹ ਕੇ ਲੈ ਗਿਆ ਐਡੀ ਵਧੀਆ।
ਉਹ ਮਾਂ, ਫਿਰ ਕੀ ਹੋ ਗਿਆ, ਚੱਲ ਸ਼ੌਂਕ ਸੀ ਉਹਦਾ, ਉਹਨੇ ਪੂਰਾ ਕਰ ਲਿਆ। ਹੋਰ ਦੱਸ ਉਹਦੇ ਸ਼ੌਂਕ ਕੌਣ ਪੂਰੇ ਕਰੂਗਾ? ਮੈਂ ਹੀ ਕਰੂੰਗਾ।
ਤੂੰ ਨਾ ਰਹਿਣ ਦੇ ਉਹਦੇ ਸ਼ੌਂਕ ਸ਼ੌਂਕ ਪੂਰੇ ਕਰਨ। ਆਪਦੇ ਬਾਰੇ ਸੋਚ ਲੈ, ਜੇ ਉਹਨਾਂ ਦੇ ਸ਼ੌਂਕ ਪੂਰੇ ਕਰਨੇ ਹੁੰਦੇ ਤਾਂ ਉਹਨਾਂ ਦੀ ਮਾਂ ਹੀ ਕਿਉਂ ਮਰਦੀ? ਉਹ ਆਪੇ ਸ਼ੌਂਕ ਪੂਰੇ ਕਰੀ ਜਾਂਦੀ।
ਚੱਲ ਕੋਈ ਨਾ ਮਾਂ, ਫਿਰ ਹੁਣ ਕਿੱਡੀ ਗੱਲ ਹੋ ਗਈ? ਐਡੀ ਵੱਡੀ ਤਾਂ ਗੱਲ ਹੀ ਹੈ ਸੀ, ਨਿੱਕੀ ਜਿਹੀ ਗੱਲ ਹੈ ਘੜੀ ਦੀ, ਹੈ ਇੰਨਾ ਤਾਂ ਰੌਲਾ ਪਾਉਣ ਵਾਲੀ ਗੱਲ ਹੀ ਨਹੀਂ ਹੈਗੀ।
ਭਾਈ, ਤੈਨੂੰ ਨਿੱਕੀ ਜਿਹੀ ਲੱਗਦੀ ਹੈਗੀ। ਮੇਰੀ ਗੱਲ ਸੁਣ ਲੈ, ਜਿਹੜੀ ਚੀਜ਼ ਮੈਂ ਬਣਾ ਕੇ ਦਿੱਤੀ ਹੈ ਤੈਨੂੰ, ਪਰ ਮੈਂ ਉਹਨਾਂ ਦੇ ਹੱਥਾਂ ਪੈਰਾਂ 'ਚ ਮੈਂ ਨਹੀਂ ਦੇਖਣੀ ਵੀ ਉਹਨਾਂ ਕੋਲੇ ਉਹ ਚੀਜ਼ ਹੋਵੇ। ਲੱਗੀ ਸਮਝ? ਕਦੇ ਹਰਪ੍ਰੀਤ ਚੱਕ ਕੇ ਉਹਨੂੰ ਫੜਾ ਦਿੰਦੀ ਲੀੜਾ ਕੱਪੜਾ, ਕਦੇ ਤੂੰ ਚੱਕ ਕੇ ਹੁਣ ਆਹ ਘੜੀਆਂ ਫੜਾਉਣ ਲੱਗ ਗਿਆ। ਕਮਾਲ ਦੀ ਗੱਲ ਹੈਗੀ ਤੁਹਾਡੀ।
ਉਹ ਦੱਸੀ ਤਾਂ ਜਾਨਾ ਮਾਂ ਵੀ ਉਹਨੇ ਮੈਨੂੰ ਕਿਹਾ ਹੀ ਇਹ ਹਿਸਾਬ ਨਾਲ, ਮੈਨੂੰ ਤਰਸ ਆ ਗਿਆ, ਜਵਾਬ ਹੀ ਨਹੀਂ ਦਿੱਤਾ ਗਿਆ।
ਵੀ ਉਹ ਤਾਂ ਗੱਲਾਂ ਕਰਦੇ ਹੀ ਇਹੋ ਜਿਹੇ ਹਿਸਾਬ ਨਾਲ, ਤਰਸ ਤਾਂ ਅਗਲੇ ਨੂੰ ਮੱਲੋ ਮੱਲੀ ਆਉਂਦਾਗਾ।
ਹਾਂ।
ਜਾਣ ਕੇ ਬਹਿਬਤਾਂ ਕਰਦੇ ਨੇ, ਉਹਨਾਂ ਦੇ ਤਰਸ ਲਿਆਉਣ ਦੀ ਕੋਈ ਲੋੜ ਨਹੀਂ ਹੈਗੀ, ਠੀਕ ਹੈ ਨਾ? ਅਗੇ ਕਹਿੰਦੇ ਹੁੰਦੇ ਨਾ, ਲੰਗੜੇ ਲੂਲੇ 'ਚ ਇੱਕ ਰਗ ਵੱਧ ਹੁੰਦੀ ਹੈ।
ਉਹ ਚੱਲ ਛੱਡ ਵੀ ਦੇ ਮਾਂ ਹੁਣ, ਕੁਛ ਨਹੀਂ ਹੁੰਦਾ, ਫਿਰ ਕਿੱਡੀ ਗੱਲ। ਚੱਲ ਨਹੀਂ ਦਿੰਦਾ ਅੱਗੇ ਤੋਂ ਆਪਦੀ ਕੋਈ ਚੀਜ਼, ਬਸ ਉਹਨੂੰ।
ਬਸ ਮੈਂ ਤੈਨੂੰ ਦੱਸਤੀ ਗੱਲ ਵੀ ਕੋਈ ਚੀਜ਼ ਉਧਰ ਜਾਣੀ ਨਹੀਂ ਚਾਹੀਦੀ ਗੀ।
ਹਾਂ। ਨਹੀਂ ਜਾਂਦਾ।
ਹਾਂ।
ਨਾਲੇ ਮੇਰੀ ਗੱਲ ਸੁਣ, ਉਹਨੂੰ ਕਹਿ ਦੇ ਖਾਣ ਨੂੰ ਕੁਛ ਲਿਆ ਦੂਗੀ, ਭੁੱਖ ਬਹੁਤ ਲੱਗੀ ਪਈ ਹੈ।
ਕੋਈ ਨਹੀਂ, ਉਹ ਬਣਾਈ ਜਾਂਦੀ ਹੈ, ਕਹਿ ਦਿੰਨੀ ਆ।
ਮਾਰ ਦੇ ਆਵਾਜ਼, ਹਰਪ੍ਰੀਤ ਨੂੰ ਕਹਿ ਦੇ, ਉਹ ਲਿਆ ਦੂਗੀ ਪਾ ਕੇ।
ਹਰਪ੍ਰੀਤ ਤਾਂ ਸੁੱਤੀ ਪਈ ਹੈਗੀ।
ਸੁੱਤੀ ਪਈ ਆ, ਉਹ ਸਾਰਾ ਦਿਨ ਸੁੱਤੀ ਰਹਿੰਦੀ ਆ ਮਾਂ।
ਪ੍ਰਵੀਨ, ਆ ਭਾਈ ਇਹਨੂੰ ਵੀ ਲਿਆ ਦੇ ਕੁਛ ਲਾਡੀ ਨੂੰ ਖਾਣ ਨੂੰ।
ਲਿਆ ਦਿੰਦੀ ਹੈ, ਕੋਈ ਨੀ, ਉਹਨੂੰ ਮੈਂ ਕਹਿ ਤਾ, ਫੜਾਊਗੀ ਤੈਨੂੰ ਚੀਜ਼ ਉਹ। ਨਾਲੇ ਪਹਿਲੀ ਗੱਲ, ਤੂੰ ਖਾਧੇ ਪੀਤੇ ਤੋਂ ਬਿਨਾਂ ਘਰੋਂ ਜਾਣਾ ਹੀ ਕਿਉਂ ਹੈਗਾ? ਤੂੰ ਆਦਾ ਰੋਟੀ ਪਾਣੀ ਖਾ ਕੇ ਜਾ ਘਰੋਂ।
ਉਹ ਦੱਸੀ ਤਾਂ ਜਾਨਾ, ਤੜਕੇ ਉੱਠਿਆ, ਆਉਣ ਸਾਰ ਹੀ ਉਹਦਾ ਫੋਨ ਵੱਜ ਗਿਆ, ਕਹਿੰਦਾ ਆ ਜਾ ਬਾਹਰ, ਬਾਹਰੋਂ ਹੀ ਚੜਾ ਕੇ ਲੈ ਗਿਆ। ਆ ਗੱਡੀ ਵੀ ਨਹੀਂ ਲੈ ਗਿਆ ਮੈਂ ਤਾਂ ਆਪਣੇ ਲਈ, ਇਹ ਵੀ ਇੱਥੇ ਹੀ ਖੜੀ ਸੀ। ਮੈਨੂੰ ਕਹਿੰਦਾ ਚੱਲ ਮੇਰੇ ਨਾਲ ਹੀ ਚੱਲਦੇ ਆਂ। ਉੱਥੇ ਗਏ, ਮੈਨੂੰ ਐ ਸੀਗਾ ਚੱਲ ਕੁਛ ਨਾ ਕੁਛ ਹੋਊਗਾ ਖਾਣ ਨੂੰ, ਉੱਥੇ ਸੜੇ ਜਿਹੇ ਕੁਲਚੇ ਨਾ ਉਹ ਖਾਣ ਨੂੰ ਜੀ ਕਰੇ ਤੇ ਆਪ ਬੰਦਾ ਉਹਨਾਂ ਨੂੰ ਦੇਖ ਕੇ।
ਐਵੇਂ ਬਾਹਰ ਦੀਆਂ ਚੀਜ਼ਾਂ ਦੀ ਤਾਂ ਖਾਣ ਦੀ ਲੋੜ ਨਹੀਂ ਹੈਗੀ। ਕੋਈ ਨਹੀਂ, ਮੈਂ ਲਿਆਉਣੀ ਹੈਗੀ, ਉਹਨੇ ਤਾਂ ਕਿੱਥੇ ਗੱਲ ਸੁਣਨੀ ਹੈਗੀ, ਮੈਨੂੰ ਪਤਾ ਹੀ ਆ ਉਹਦਾ।
ਚੱਲ ਲਿਆ ਦੇ ਮਾਂ।
ਹਾਂ।
ਲੱਸੀ ਬਣਾ ਦੀਂ ਨਾਲੇ ਮਾੜੀ ਜਿਹੀ।
ਚੰਗਾ।
ਬੜਾ ਖੁਸ਼ ਹੋਊਗਾ ਸ਼ਰਟ ਦੇਖ ਕੇ ਮੇਰਾ ਪੁੱਤ। ਕਿਵੇਂ ਮਨਜੀਤ ਕੁਰੇ, ਚੁੱਪ ਜੇ ਬੈਠੀ ਐ?
ਬਸ ਮੈਂ ਤਾਂ ਊਂ ਹੀ ਬੈਠੀ ਸੀਗੀ।
ਨਵੀਨ ਘਰੇ ਆ?
ਹਾਂ, ਅੰਦਰ ਹੀ ਬੈਠਾ, ਹੋਰ ਉਹਨੇ ਕਿੱਥੇ ਜਾਣਾ ਗਾ?
ਨਵੀਨ, ਉਹ ਪੁੱਤ ਨਵੀਨ।
ਹਾਂਜੀ।
ਉਰੇ ਆ ਪੁੱਤ।
ਤੂੰ ਕੀ ਕਹਿਣਾ ਹੈ ਜਾ?
ਕੰਮ ਹੈ ਕੋਈ, ਆ ਬੈਠ ਇੱਥੇ। ਕਿਵੇਂ, ਅੱਜ ਫੇਰ ਕੰਮ ਤੇ ਗਿਆ ਸੀ?
ਹਾਂਜੀ, ਗਿਆ ਸੀ।
ਲੱਗੀ ਨਹੀਂ ਫਿਰ ਦਿਹਾੜੀ?
ਲੈ ਕੇ ਨਹੀਂ ਗਏ ਜੀ।
ਤੈਨੂੰ ਕਿੰਨੇ ਵਾਰੀ ਤਾਂ ਮੈਂ ਕਿਹਾ ਨਾ ਜਾਇਆ ਕਰ ਕੰਮ ਤੇ, ਨਾ ਆਪਣੇ ਘਰ ਕਿਸ ਗੱਲ ਦੀ ਥੋੜ ਆ।
ਮੈਨੂੰ ਐਂ ਜਿਹੜੀ ਮੈਂ ਕਿਸੇ ਦੇ ਸਹਾਰੇ ਤੇ ਨਹੀਂ ਰਹਿਣਾ ਚਾਹੁੰਦਾ, ਮੈਨੂੰ ਐਂ ਮੈਂ ਕੁਛ ਨਾ ਕੁਛ ਕਰਾਂ।
ਚੱਲ ਚੰਗੀ ਸੋਚ ਹੈ ਤੇਰੀ।
ਹਾਂ।
ਨਾਲੇ ਇੱਕ ਗੱਲ ਦੱਸਾਂ?
ਹਾਂਜੀ।
ਅੱਜ ਤੇਰੇ ਵਾਸਤੇ ਬਹੁਤ ਵਧੀਆ ਚੀਜ਼ ਲੈ ਕੇ ਆਇਆ, ਖੁਸ਼ ਹੋ ਜਾਏਗਾ।
ਮੇਰੇ ਵਾਸਤੇ ਡੈਡੀ?
ਹੋਰ।
ਕੀ ਲੈ ਕੇ ਆਏ ਹੋ?
ਤੂੰ ਆਪਦੇ ਭਰਾ ਦੀਆਂ ਸ਼ਰਟਾਂ ਦੇਖ ਕੇ ਕਹਿੰਦਾ ਸੀ ਨਾ ਵੀ ਮੈਂ ਵੀ ਇਹੋ ਜਿਹੀ ਸ਼ਰਟ ਲੈਣੀ ਹੈ। ਆਹ ਦੇਖ।
ਹਾਂ ਹਾਂ ਡੈਡੀ। ਕਿੰਨੀ ਸੋਹਣੀ ਹੈ ਜਿਹੜੀ, ਹੈ ਨਾ? ਮੇਰੇ ਵਾਸਤੇ ਲੈ ਕੇ ਆਏ ਹੋ ਸੱਚੀ?
ਤੇ ਹੋਰ।
ਆ ਦਿਖਾਈ ਉਰੇ।
ਆ ਦਿਖਾ ਤੇਰੀ ਮਾਂ ਨੂੰ, ਸੋਹਣੀ ਹੈ ਨਾ?
ਲੈ ਦੱਸ, ਐਡੀ ਸੋਹਣੀ ਸ਼ਰਟ। ਭਲਾ ਮੈਨੂੰ ਐਂ ਦੱਸ, ਇਹਦੇ ਪਾਈ ਕੀ ਜਚੂਗੀ ਇਹ ਸ਼ਰਟ? ਇਹ ਤਾਂ ਮੇਰੇ ਪੁੱਤ ਲਾਡੀ ਤੇ ਸੋਹਣੀ ਲੱਗੂਗੀ।
ਉਹ ਲਾਡੀ ਨੂੰ ਵੀ ਲਿਆ ਦਿਆਂਗੇ, ਉਹਨੂੰ ਵੀ ਇਹਦੇ ਨਾਲ ਦੀ ਲਿਆ ਦਿਆਂਗੇ, ਹੈ।
ਲੈ, ਐਵੇਂ ਇਹਦੇ ਨਾਲ ਦੀ ਲਿਆ ਦਿਆਂਗੇ? ਕੋਈ ਨਹੀਂ, ਇਹ ਤਾਂ ਲਾਡੀ ਪਾ ਲੂਗਾ। ਲਾਡੀ!
ਉਹ ਲਾਡੀ ਕੋਲੇ ਕਿੰਨੀਆਂ ਸ਼ਰਟ ਹੈ, ਅੱਗੇ ਉਹ ਆਪ ਹੀ ਖਰੀਦ ਲਿਆਉਂਦਾਗਾ, ਨਿੱਤ ਕਿਤੇ ਨਾ ਕਿਤੋਂ ਲੈ ਕੇ ਹੀ ਆਉਂਦਾ ਚੀਜ਼। ਇਹਦੇ ਕੋਲੇ ਤਾਂ ਆਹੀ ਆ ਜਿਹੜੇ ਪਾਉਂਦਾ ਮਾੜੇ ਮੋਟੇ।
ਲੈ ਫੇਰ ਕੀ ਹੁੰਦਾ, ਨਾਲੇ ਇਹਨੇ ਕਿੱਥੇ ਜਾਣਾਗਾ ਪਾ ਕੇ? ਲਾਡੀ ਨੇ ਤਾਂ 100 ਕੰਮ ਧੰਦੇ ਜਾਣਾ ਹੁੰਦਾ, ਉਹਦੇ ਕਾਲਜ ਜਾਣਾ ਹੁੰਦਾ। ਆ ਦੇਖੀ ਪੁੱਤ, ਆ ਦੇ, ਤੇਰਾ ਪਿਓ ਸ਼ਰਟ ਲੈ ਕੇ ਆਇਆ ਆ, ਨਵੀਨ ਵਾਸਤੇ ਲੈ ਆਇਆ ਸੀਗਾ। ਮੈਂ ਕਿਹਾ ਮੇਰਾ ਪੁੱਤ ਪਾਊਗਾ ਲਾਡੀ ਇਹ ਤਾਂ।
ਮੇਰੇ ਵਾਸਤੇ ਲੈ ਕੇ ਆਇਆ ਜੀ?
ਲਿਆਂਦੀ ਤਾਂ ਨਵੀਨ ਵਾਸਤੇ ਸੀ।
ਫਿਰ ਨਵੀਨ ਨੂੰ ਦੇ ਦਿੰਦੇ, ਜੇ ਨਵੀਨ ਵਾਸਤੇ ਲਿਆਂਦੀ ਸੀ ਤਾਂ।
ਉਹੀ ਤਾਂ ਮੈਂ ਕਹੀ ਜਾਂਦਾ, ਇਹ ਤੇਰੀ ਮਾਂ ਮੰਨਦੀ ਨੀ ਗੀ।
ਨਾ ਪੁੱਤ।
ਮੈਂ ਕਿਹਾ ਉਹ ਤਾਂ ਆਪਦੀ ਮਰਜ਼ੀ ਨਾਲ ਕਿਤੋਂ ਮਰਜ਼ੀ ਲੈ ਆਉਂਦਾਗਾ, ਕਿੰਨੀਆਂ ਤਾਂ ਇਹਦੇ ਕੋਲੇ ਸ਼ਰਟਾਂ ਪਈਆਂ।
ਤੂੰ ਚੁੱਪ ਕਰਕੇ ਪਾ ਲਾ, ਕੋਈ ਨਹੀਂ, ਬਥੇਰੀਆਂ ਸ਼ਰਟਾਂ ਮੈਂ ਹੈਗੀਆਂ, ਜਿਹੜੀਆਂ ਤੇਰੀਆਂ ਤੂੰ ਨਹੀਂ ਪਾਉਂਦਾ ਨਾ, ਉਹ ਦੇ ਦਿਆਂਗੇ ਇਹਨੂੰ, ਉਹ ਪਾ ਲਊਗਾ।
ਬਾਪੂ, ਸ਼ਰਟ ਤਾਂ ਬਹੁਤ ਸੋਹਣੀ ਹੈ। ਹੈ ਜੱਚੂਗੀ ਤਾਂ ਮੇਰੀ, ਇਹਦੇ ਵੈਸੇ ਸੋਹਣੀ ਨਹੀਂ ਲੱਗਣੀ। ਮੈਂ ਪਾ ਕੇ ਦੇਖਦਾ, ਜੇ ਆ ਗਈ ਤਾਂ ਠੀਕ ਹੈ, ਜੇ ਨਾ ਆਈ ਫਿਰ ਇਹਨੂੰ ਦੇ ਦਾਂਗੇ।
ਹਾਂ, ਜਾ ਪਾ ਕੇ ਦੇਖ ਲੈ। ਲੈ, ਮੈਂ ਚਾਹ ਬਣਾ ਕੇ ਲਿਆਉਣੀ ਹੈ, ਚੰਗਾ।
ਡੈਡੀ, ਮੰਮੀ ਸਹੀ ਕਹਿੰਦੀ ਆ, ਉਹ ਸ਼ਰਟ ਵੀਰੇ ਦੀ ਸੋਹਣੀ ਲੱਗਣੀ ਸੀ। ਨਾਲੇ ਮੈਂ ਤਾਂ ਦਿਹਾੜੀ ਕਰਨੀ ਆ, ਵੀਰੇ ਨੇ ਬਾਹਰ ਅੰਦਰ ਜਾਣਾ ਹੁੰਦਾ ਗਾ।
ਪੁੱਤ, ਕੰਮ ਤੇ ਤਾਂ ਤੂੰ ਜਾਣਾ ਹੁੰਦਾ, ਪਰ ਜਦੋਂ ਕਿਤੇ ਰਿਸ਼ਤੇਦਾਰੀ 'ਚ ਜਾਣਾ ਕਰਨਾ ਹੁੰਦਾ, ਉਦੋਂ ਵੀ ਤਾਂ ਤੇਰੇ ਕੋਲੇ ਆਹ ਪੁਰਾਣੇ ਕੱਪੜੇ ਆ।
ਫਿਰ ਕੀ ਹੋ ਗਿਆ, ਬਾਈ ਨੇ ਪਾ ਲਈ, ਮੈਂ ਪਾ ਲਈ, ਇੱਕੋ ਹੀ ਗੱਲ ਆ। ਐਵੇਂ ਤੂੰ ਮਨ ਨਾ ਖਰਾਬ ਕਰ।
ਚੱਲ ਕੋਈ ਨਹੀਂ, ਉਹ ਜੇ ਤੇਰੇ ਭਰਾ ਦੇ ਆ ਗਈ ਤਾਂ ਫੇਰ ਕੀ ਹੋ ਗਿਆ?
ਹਾਂ।
ਆਪਾਂ ਕੱਲ ਨੂੰ ਤੇਰੇ ਵਾਸਤੇ ਇੱਕ ਹੋਰ ਨਵੀਂ ਲੈ ਆਵਾਂਗੇ।
ਹਾਂ, ਠੀਕ ਹੈ ਡੈਡੀ।
ਹੈਂ?
ਠੀਕ ਹੈ।
ਲੈ, ਨਵੀਆਂ ਲਿਆਉਣ ਦੀ ਕੀ ਲੋੜ ਹੈਗੀ? ਬਥੇਰੀਆਂ ਸ਼ਰਟਾਂ ਪਈਆਂ ਲਾਡੀ ਵਾਲੀਆਂ, ਉਹਨਾਂ ਚੋਂ ਕੱਢ ਕੇ ਦੇ ਦੂੰਗੀ, ਉਹ ਪਾ ਦੂਗਾ। ਲੈ, ਕਮਾਲ ਦੀ ਗੱਲ ਹੈਗੀ, ਦੇਖੀ ਆ ਸਾਰਾ ਕੁਛ ਆਈਂ ਛੱਡਿਆ ਪਿਆ ਹੈਗਾ, ਨਾ ਆਹ ਸਬਜ਼ੀ ਕੱਟੀ ਹੈਗੀ। ਇਹ ਕਰਦੀ ਕੀ ਫਿਰਦੀ ਹੈ ਕੁੜੀ ਜੀ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਗੀ ਇਹਦੀ। ਚਲ ਮੈਂ ਚਾਹ ਤਾਂ ਬਣਾਵਾਂ। ਕਮਾਲ ਦੀ ਗੱਲ ਹੈ, ਮੈਂ ਕਿਉਂ ਚਾਹ ਬਣਾਉਣੀ ਆ, ਉਹ ਕਾਹਦੇ ਵਾਸਤੇ ਹੈਗੀ? ਕੋਈ ਨੀ, ਉਸੇ ਨੂੰ ਉਠਾਉਣੀ ਆ, ਉਹੀ ਬਣਾਊ ਚਾਹ, ਉਹੀ ਬਣਾ ਕੇ ਪਿਆਊ ਸਾਰਿਆਂ ਨੂੰ। ਨਾਲੇ ਕਹਿੰਦੀ ਆ ਵੀ ਆਹ ਸਾਰਾ ਸਾਫ਼ ਕਰ ਰਸੋਈ ਦਾ ਜਿੰਨਾ ਖਲਿਆਰਾ ਪਿਆ। ਖੜ ਜਾ ਕਰਾਂ। ਵੇਖ ਕਿਵੇਂ ਮਹਾਰਾਣੀ ਸੁੱਤੀ ਪਈ ਹੈਗੀ। ਨੀ ਕੁੜੀਏ, ਕੀ ਗੱਲ ਹੈ? ਬੜੇ ਆਰਾਮ ਨਾਲ ਸੁੱਤੀ ਪਈ ਹੈ, ਵਿਛਾਈਆਂ ਚਿੱਟੀਆਂ ਚਾਦਰਾਂ।
ਮਾਂ, ਮੇਰਾ ਨਾ ਸਿਰ ਬੜਾ ਦਰਦ ਕਰੀ ਜਾਂਦਾ ਸੀਗਾ, ਪਤਾ ਨਹੀਂ ਕੀ ਹੋ ਗਿਆ, ਚੱਕਰ ਆਈ ਜਾਂਦੇ ਨੇ, ਉੱਠਿਆ ਨਹੀਂ ਜਾਂਦਾ।
ਤੇਰਾ ਤਾਂ ਭਾਈ ਕਦੇ ਕੁਛ ਹਟਦਾ ਹੀ ਨਹੀਂ, ਕਦੇ ਤੇਰਾ ਸਿਰ ਦੁਖਣ ਲੱਗ ਗਿਆ, ਕਦੇ ਤੇਰਾ ਕੁਛ ਦੁਖਣ ਲੱਗ ਗਿਆ ਹੈ। ਤੁਸੀਂ ਤਾਂ ਦੋਨੇ ਭੈਣ ਭਰਾਵਾਂ ਨੇ ਮੇਰਾ ਲਹੂ ਪੀ ਰੱਖਿਆ, ਮੇਰਾ ਅੰਤ ਲੈ ਰੱਖਿਆ ਤੁਸੀਂ।
ਮਾਂ, ਐਂ ਕਾਹਤੋਂ ਬੋਲਦੇ ਹੋ? ਹੁਣ ਕੀ ਹੋ ਗਿਆ? ਮੈਂ ਤਾਂ ਬਿੰਦ ਘੜੀ ਪਈ ਸੀ ਕਿ ਵੀ ਚੱਲ ਮਾੜਾ ਜਿਹਾ ਮੇਰਾ ਸਿਰ ਦੁਖਣੋਂ ਹਟ ਜਾਊਗਾ।
ਹੁਣ ਕੀ ਹੋ ਗਿਆ? ਗੱਲ ਸੁਣ ਲੈ ਮੇਰੀ, ਆ ਤੇਰਾ ਪਿਓ ਆਇਆ, ਚਾਹ ਬਣਾ ਕੇ ਫੜਾ ਦੇ ਉਹਨੂੰ।
ਚਾਹ ਮਾਂ, ਜੇ ਤੂੰ ਬਣਾ ਦੇ ਇੱਕ ਕੱਪ, ਉਹਦੇ ਬਾਅਦ ਮੈਂ ਸਾਰੇ ਕੰਮ ਕਰ ਦੂੰਗੀ।
ਮੈਂ ਤਾਂ ਗਈ ਸੀ ਰਸੋਈ 'ਚ ਭਾਈ, ਚਾਹ ਹੀ ਬਣਾਉਣ ਗਈ ਸੀ। ਮੇਰਾ ਤਾਂ ਜੀ ਨਹੀਂ ਕਰਿਆ ਰਸੋਈ 'ਚ ਖੜਨ ਨੂੰ, ਇੰਨਾ ਗੰਦ ਪਾਇਆ ਪਿਆਗਾ ਨਾ, ਛੱਡ ਕੇ ਸਾਰਾ ਕੁਝ ਆ ਕੇ ਆਰਾਮ ਨਾਲ ਇੱਥੇ ਪੈ ਗਈਆਂ ਲੰਮੀਆਂ ਤਾਣ ਕੇ। ਕੀ ਗੱਲ, ਕੰਮ ਕੌਣ ਕਰੂਗਾ? ਕਿ ਤੇਰੀ ਮਾਂ ਕਰੂ ਸਿਵਿਆਂ 'ਚ ਉੱਠ ਕੇ?
ਮਾਂ, ਤੂੰ ਹਰ ਵਾਰੀ ਮੇਰੀ ਮਾਂ ਨੂੰ ਕਾਹਤੋਂ ਪੁੱਠਾ ਸਿੱਧਾ ਬੋਲਣ ਲੱਗ ਜਾਂਦੀ ਆ? ਮੈਂ ਕਿਹਾ ਤਾਂ ਕੋਈ ਨਹੀਂ, ਮੈਂ ਕਰ ਦਿੰਨੀ ਹੈਗੀ।
ਕਰੇਂਗੀ ਕਦੋਂ? ਮਾਂ ਨੂੰ ਪੁੱਠਾ ਸਿੱਧਾ ਬੋਲਦੀ ਆ ਨਾ, ਪੁੱਠਾ ਨਾ ਬੋਲਾਂ ਤਾਂ ਹੋਰ ਉਹਦੇ ਜੰਮਦਿਆਂ ਨੂੰ ਰੋਵਾਂ ਮੈਂ? ਹੈਂ, ਕੀ ਕਰਾਂ ਮੈਂ ਉਹਨਾਂ ਨੂੰ?
ਕੋਈ ਨੀ, ਮੈਂ ਬਣਾ ਦਿੰਨੀ ਆ ਚਾਹ।
ਬਣਾ ਦਿੰਨੀ ਆ ਨਾਲੇ ਹੋਰ।
ਗੇੜੇ ਨਾਲ ਲੱਗ ਜੂ ਇੱਥੇ ਡੁਸਕਣ, ਗੇੜੇ ਨਾਲ ਲੱਗ ਜੂਗੀ। ਕੋਈ ਅਕਲ ਨਹੀਂ, ਮੌਤ ਨਹੀਂ ਕਾਸੇ ਦੀ। ਸਾਰੀ ਦਿਹਾੜੀ ਰੋਣਾ ਪਾ ਰੱਖਿਆ ਸਾਡੇ ਘਰ ਦੇ ਵਿੱਚ। ਆਪ ਤਾਂ ਮਰ ਗਈ ਹੈਗੀ, ਆਪ ਤਾਂ ਮਰ ਕੇ ਸੌਖੀ ਹੋ ਗਈ, ਆਪਦੀ ਜਾਨ ਛਡਾ ਗਈ। ਆ ਮੈਨੂੰ ਮੇਰੇ ਪੱਲੇ ਪਾ ਗਈ ਹੈਗੀ। ਨਾ ਇਹ ਮਰਦੇ ਆ ਨਾ ਮਗਰੋਂ ਲੈਂਦੇ।